ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਸ਼ਿਵਮ ਮਹਾਜਨ। ਕਿਸ ਦੀ ਜਾਂਚ ਜਾਇਜ਼, ਇਹ ਸਵਾਲ ਇਸ ਲਈ ਉੱਠ ਰਿਹਾ ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ ਗੁੰਮਸ਼ੁਦਗੀ ਨੂੰ ਲੈ ਕੇ ਹਜੇ ਵੀ ਜ਼ਿਕਰ ਵਾਰ-ਵਾਰ ਇਹੀ ਹੋ ਰਿਹਾ ਹੈ ਕਿ ਜਾਂਚ SGPC ਵੀ ਕਰ ਰਹੀ ਹੈ, ਦੂਜੇ ਪਾਸੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੀ ਜਾਂਚ ਕਰਨ ਲਈ ਕਿਹਾ। ਹੁਣ ਜ਼ਿਕਰ ਇਹੀ ਉੱਠ ਰਿਹਾ ਹੈ ਕਿ ਜਾਂਚ ਜਾਇਜ਼ ਹੈ ਤਾਂ ਫਿਰ ਜਾਇਜ਼ ਕਿਸ ਦੀ? ਕਿਉਂਕਿ ਜੇਕਰ ਸਰਕਾਰ ਦੀ ਮੰਨੀਏ ਤਾਂ ਸਰਕਾਰ ਇਹ ਇਲਜ਼ਾਮ ਲਗਾ ਰਹੀ ਹੈ ਕਿ ਜੇਕਰ SGPC ਦੀ ਜਾਂਚ ਠੀਕ ਹੁੰਦੀ ਤਾਂ ਹੁਣ ਤੱਕ ਕੁਝ ਸਾਹਮਣੇ ਆਂਦਾ। SGPC ਇਹ ਗੱਲ ਦਾ ਜ਼ਿਕਰ ਕਰ ਰਹੀ ਹੈ ਕਿ ਜੇਕਰ ਤੁਸੀਂ ਜਾਂਚ ਕਰ ਰਹੇ ਹੋ ਤਾਂ ਫਿਰ ਤੁਸੀਂ ਕੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ ਹੋ, ਇਹ ਗੱਲ ਦਾ ਇਲਜ਼ਾਮ ਲੱਗ ਰਿਹਾ। ਹੁਣ ਗੱਲ ਇੱਥੇ ਹੀ ਨਹੀਂ ਰੁਕੀ, ਇਹ ਗੱਲ ਕਿਤੇ ਨਾ ਕਿਤੇ ਇਸ ਮਸਲੇ ਤੋਂ ਇਲਾਵਾ ਵੀਰ ਬਾਲ ਦਿਵਸ ਨੂੰ ਲੈ ਕੇ ਵੀ ਸਿਆਸਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਦੋ ਮਸਲੇ ਇਸ ਵੇਲੇ ਸਿੱਖ ਪੰਥ ਵਿੱਚ ਸਰਗਰਮ ਨਜ਼ਰ ਆ ਰਹੇ, ਜਿੱਥੇ ਕਿ ਇੱਕ ਪਾਸੇ ਅੱਜ ਪੱਚੀ ਦਸੰਬਰ ਸ਼ਹੀਦੀ ਸਭਾ ਦੀ ਸ਼ੁਰੂਆਤ ਹੋਈ ਹੈ, ਅਜਿਹੇ ਦੇ ਵਿੱਚ ਵੀਰ ਬਾਲ ਦਿਵਸ ਨੂੰ ਵੀ ਲੈ ਕੇ ਸਿਆਸਤ ਗਰਮਾਈ ਹੋਈ ਹੈ। ਭਾਜਪਾ ਦੇ ਬੁਲਾਰੇ ਪ੍ਰਿਤਪਾਲ ਬਲੀਆਵਾਲ ਹੋਰਾਂ ਨੇ ਇੱਕ ਟਵੀਟ ਕੀਤਾ ਔਰ ਉਸ ਟਵੀਟ ਦੇ ਵਿੱਚ ਉਸ ਗੱਲ ਦਾ ਜ਼ਿਕਰ ਹੈ, ਉਸ ਵੇਲੇ ਦਾ ਜ਼ਿਕਰ ਹੈ ਜਦੋਂ ਕਿ ਦੋ ਹਜ਼ਾਰ ਉੱਨੀ ਦਾ ਉਹ ਸਮਾਂ ਸੀ, ਸਾਰੇ ਐਮਪੀ ਬੁਲਾਏ ਗਏ, ਵੀਰ ਬਾਲ ਦਿਵਸ ਦਾ ਨਾਮ ਰੱਖਿਆ ਗਿਆ ਤੇ ਇਸ ਗੱਲ ਨੂੰ ਵੀ ਲੈ ਕੇ ਸਿਆਸਤ ਗਰਮਾਈ ਹੈ ਤੇ ਹੁਣ ਬਲਤੇਜ ਪੰਨੂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ। ਕੁੱਲ ਮਿਲਾ ਕੇ ਜੇਕਰ ਅਸੀਂ ਧਾਰਮਿਕ ਅਖਾੜਿਆਂ ਤੋਂ ਲੈ ਕੇ ਪੰਥਕ ਹਵਾਵਾਂ ਦੀ ਗੱਲ ਕਰੀਏ ਤਾਂ ਇਸ ਵੇਲੇ ਚਾਹੇ ਪੰਜਾਬ ਅਤੇ ਉੱਤਰ ਭਾਰਤ ਦੇ ਵਿੱਚ ਸਰਦ ਰੁੱਤ ਹੈ, ਲੇਕਿਨ ਲਗਾਤਾਰ ਬਿਆਨਬਾਜ਼ੀ, ਵਾਰ ਪਲਟਵਾਰ ਦੇ ਕਾਰਨ ਇਸ ਵੇਲੇ ਗਰਮ ਹਵਾਵਾਂ ਦਾ ਰੁਖ ਹੋਰ ਵੀ ਤੇਜ਼ ਹੁੰਦਾ ਨਜ਼ਰ ਆ ਰਿਹਾ। ਇਸ ਪੂਰੇ ਮਸਲੇ ਨੂੰ ਲੈ ਕੇ ਇੱਕ ਛੋਟੀ ਜਿਹੀ ਰਿਪੋਰਟ ਦੇਖਦੇ ਹਾਂ, ਹੁਣ ਤੱਕ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਸੱਚਾਈ ਸਾਹਮਣੇ ਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਧਾਮੀ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਜ਼ਿਕਰ ਉਹਨਾਂ ਨੇ ਕੀਤਾ ਹੈ ਕਿ ਸਰਕਾਰ ਦੇ ਵੱਲੋਂ ਸਿੱਖ ਪੰਥ ਤੇ ਵੱਡੇ ਹਮਲੇ ਕੀਤੇ ਜਾ ਰਹੇ ਆ, ਜਿਨ੍ਹਾਂ ਦਾ ਸਾਹਮਣਾ ਕਰਨ ਦੇ ਲਈ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਕਾਰ ਵੱਡਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਸਰਕਾਰ ਅਜਿਹਾ ਬਿਲਕੁਲ ਵੀ ਨਾ ਕਰੇ। ਅੰਦਾਜ਼ੀਏ ਇਹ ਪੂਰਾ ਮਾਮਲਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਨਾਲ ਜੁੜਿਆ ਹੋਇਆ ਹੈ, ਜਿਸ ਵਿਸ਼ੇ ਨੂੰ ਲੈ ਕੇ ਬੀਤੇ ਦਿਨ ਇੱਕ ਐਸਆਈਟੀ ਦੀ ਵੀ ਗਠਿਤ ਕੀਤਾ ਗਿਆ। ਇਸ ਪੂਰੇ ਵਿਸ਼ੇ ਨੂੰ ਲੈ ਕੇ ਹਰਜਿੰਦਰ ਧਾਮੀ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਾਫ਼ ਤੌਰ ਤੇ ਜ਼ਿਕਰ ਕੀਤਾ ਹੈ ਕਿ ਸਰਕਾਰ ਇਸ ਪੂਰੇ ਮਾਮਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਇਹ ਪੂਰਾ ਮਾਮਲਾ ਲਿਆ ਹੋਇਆ ਹੈ, ਉੱਥੇ ਸਰਕਾਰ ਇਸ ਪੂਰੇ ਵਿਸ਼ੇ ਨੂੰ ਲੈ ਕੇ ਦਖਲਅੰਦਾਜ਼ੀ ਕਰ ਰਹੀ ਹੈ।
ਭਾਈ ਅੱਜ ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ, ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ। ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾ ਅਰਸਾ ਬੇਅਦਬੀਆਂ ਦੇ ਰੌਲੇ ਪਾਉਂਦੀ ਰਹੀ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ, ਹੁਣ ਉਹਦੇ ਸਿੱਟ ਬਣਾਈ ਆ। ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ।
ਉੱਥੇ ਇਸ ਪੂਰੇ ਵਿਸ਼ੇ ਨੂੰ ਲੈ ਕੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਬਲਤੇਜ ਪੰਨੂ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਸਾਫ਼ ਤੌਰ ਤੇ SGPC ਦੇ ਵਾਰ ਦਾ ਪਲਟਵਾਰ ਕੀਤਾ। ਜ਼ਿਕਰ ਉਹਨਾਂ ਨੇ ਕੀਤਾ ਹੈ ਕਿ ਕੋਰਟ ਦੇ ਮੁਤਾਬਕ SGPC ਦੇ ਵੱਲੋਂ ਕੀਤੀ ਗਈ ਜਾਂਚ ਸਹੀ ਨਹੀਂ ਹੈ। ਇਹ ਗੱਲ ਦਾ ਹਵਾਲਾ ਉਹਨਾਂ ਵੱਲੋਂ ਦਿੱਤਾ ਗਿਆ ਤੇ ਸਾਫ਼ ਤੌਰ ਤੇ ਕਿਹਾ ਕਿ ਹਾਈ ਕੋਰਟ ਨੇ ਫਿਰ PUNJAB ਸਰਕਾਰ ਨੂੰ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ ਗੁੰਮਸ਼ੁਦਗੀ ਨੂੰ ਲੈ ਕੇ ਜਾਂਚ ਕਰਵਾਉਣ ਦਾ ਜ਼ਿੰਮਾ ਹੁਣ PUNJAB ਸਰਕਾਰ ਨੂੰ ਦਿੱਤਾ ਹੈ। ਹੁਣ ਇਸ ਪੂਰੇ ਵਿਸ਼ੇ ਨੂੰ ਲੈ ਕੇ ਵਾਰ ਪਲਟਵਾਰ ਲਗਾਤਾਰ ਜਾਰੀ ਹੈ, ਪਰ ਅਜਿਹੇ ਦੇ ਵਿੱਚ ਜ਼ਿਕਰ ਗੁੰਮਸ਼ੁਦਾ ਹੋਏ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਹੈ, ਜਿਹਦੇ ਵਿੱਚ SGPC ਆਪਣੇ ਪੱਧਰ ਤੇ ਜਾਂਚ ਕਰ ਰਹੀ ਹੈ, PUNJAB ਸਰਕਾਰ ਕੋਰਟ ਦੇ ਹੁਕਮਾਂ ਤੇ ਜਾਂਚ ਕਰ ਰਹੀ ਹੈ, ਪਰ ਇਸ ਵਿਸ਼ੇ ਨੂੰ ਲੈ ਕੇ ਜ਼ਿਕਰ ਦਖਲ ਅੰਦਾਜ਼ੀ ਦਾ ਕੀਤਾ ਜਾ ਰਿਹਾ ਹੈ, ਜਿਸ ਨੂੰ ਕਿ ਲੈ ਕੇ ਲਗਾਤਾਰ ਸਿਆਸਤ ਅਤੇ ਧਾਰਮਿਕ ਅਖਾੜਿਆਂ ਦੇ ਵਿੱਚ ਵਾਦ ਵਿਵਾਦ ਦਾ ਇਹ ਸਿਲਸਿਲਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। News desk report, world Punjabi T V. Report ਦਿਖਾਉਣ ਦਾ ਮਕਸਦ ਇੰਨਾ ਸੀ ਕਿ ਤੁਹਾਨੂੰ ਸਮਝ ਲੱਗ ਸਕੇ ਹੁਣ ਤੱਕ ਇਸ ਮਾਮਲੇ ਨੂੰ ਲੈ ਕੇ ਹੋਇਆ ਕੀ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਨਾਲ SGPC ਤੋਂ ਦਿਲਬਾਗ ਸਿੰਘ ਵਿਰਕ ਜੀ ਜੁੜ ਚੁੱਕੇ ਨੇ, ਸੀਨੀਅਰ ਮੈਂਬਰ ਨੇ SGPC ਤੋਂ। ਦਿਲਬਾਗ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਵਰਲਡ ਪੰਜਾਬੀ ਟੀਵੀ ਤੇ।
ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਦਿਲਬਾਗ ਜੀ, ਜ਼ਿਕਰ ਅਸੀਂ ਇਸ ਮਸਲੇ ਦਾ ਕਰ ਰਹੇ ਹਾਂ, ਬੀਤੇ ਦਿਨ ਵੀ ਦੇਖੋ ਬਿਆਨਬਾਜ਼ੀ ਹੋਈ ਹੈ, SGPC ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਆਮ ਆਦਮੀ ਪਾਰਟੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਹੁਣ ਜੇਕਰ ਬਲਤੇਜ ਪੰਨੂ ਹੋਰਾਂ ਦੀ ਗੱਲ ਕਰੀਏ, ਉਹ ਜ਼ਿਕਰ ਕਰ ਰਹੇ ਆ ਕਿ ਦਸ ਤੋਂ ਵੀਹ ਘਪਲੇ ਹਰ ਰੋਜ਼ SGPC ਦੇ ਵਿੱਚ ਹੁੰਦੇ ਆ। ਉਹ ਪੁੱਛ ਰਹੇ ਆ SGPC ਤੋਂ, ਕਹਿੰਦੇ ਆ ਕਿਹੜੇ ਘਪਲੇ ਜਿਹੜੇ ਕਿ ਹਰ ਰੋਜ਼ SGPC ਦੇ ਵਿੱਚ ਹੁੰਦੇ ਆ?
ਦੇਖੋ, ਪਹਿਲੀ ਪਹਿਲੀ ਗੱਲ ਤੇ ਇਹ ਹੈ ਕਿ ਇਹ ਸਾਡੀ ਜਿਹੜੀ ਇੱਕ ਆਮ ਭਾਸ਼ਾ ਹੁੰਦੀ ਹੈ ਜਿਹੜਾ ਸੰਕੇਤਕ ਗੱਲ SGPC ਦੇ ਪ੍ਰਧਾਨ ਸ਼੍ਰੀ ਹਰਜਿੰਦਰ ਸਿੰਘ ਧਾਮੀ ਜੀ ਹੋਣਾ ਨੇ ਇਹਨਾਂ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਹੈ ਕਿ ਤੁਸੀਂ ਨਾ ਆਪਦੀ ਸਰਕਾਰ ਦਾ ਕੰਮ ਸੰਭਾਲੋ, ਜਿਸ ਕੰਮ ਵਾਸਤੇ ਤੁਹਾਨੂੰ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਵੱਡੇ ਪੱਧਰ ਤੇ ਤੁਹਾਨੂੰ ਜਿਤਾਇਆ ਉਹ ਕੰਮ ਤੁਸੀਂ ਭੁੱਲ ਕੇ ਤੇ ਧਾਰਮਿਕ ਕੰਮਾਂ 'ਚ ਦਖਲਅੰਦਾਜ਼ੀ ਨੂੰ ਬੰਦ ਕਰ ਦਿਓ।
ਜੀ, ਜੀ ਜੀ, ਹੂੰ
ਅੱਜ PUNJAB ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਜੇ ਵੇਖੀਏ ਤੇ PUNJAB ਸਰਕਾਰ ਜਿਹੜੀ ਆ ਬੁਰੀ ਤਰ੍ਹਾਂ ਹਰ ਕੰਮ 'ਚ ਫੇਲ ਹੋ ਚੁੱਕੀ ਹੈ।
ਜੀ ਹੂੰ
ਉਹ ਚਾਹੇ ਇਹ ਜਿਹੜੇ ਇਹਨਾਂ ਨੇ ਵੱਡੇ ਵੱਡੇ ਲੋਕਾਂ ਦੇ ਸਾਹਮਣੇ ਵਾਅਦੇ ਕੀਤੇ ਸੀ, ਉਹ ਨਸ਼ਿਆਂ ਨੂੰ ਬੰਦ ਕਰਨ ਦਾ ਵਾਅਦਾ ਸੀ, ਜਿਹੜੇ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਪਈ ਹੈ PUNJAB ਦੇ ਵਿੱਚ, ਪਤਾ ਨਹੀਂ ਬੱਚੇ ਬੱਚੇ ਦਾ ਹਰ ਥਾਂ ਦੇ ਉੱਤੇ ਕਦੋਂ ਕੋਈ ਕਿੱਥੇ ਕਤਲ ਹੋ ਰਿਹਾ, ਕੋਈ ਕਿਸੇ ਨੂੰ ਪਤਾ ਨਹੀਂ ਹੈ ਕੀ ਹੋ ਜਾਣਾ ਕਿਸੇ ਨਾਲ। ਲੋਕ ਸਹਿਮੇ ਹੋਏ ਨੇ, ਲੋਕ ਡਰੇ ਹੋਏ ਨੇ, ਚੋਰੀਆਂ ਡਕੈਤੀਆਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ ਨੇ, ਨਸ਼ਾ ਜਿਹੜਾ ਹੈ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਤੇ ਖਾਸ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਦੇ ਉੱਤੇ ਜਿਹੜੀਆਂ ਬੇਅਦਬੀਆਂ ਤੇ ਇਹਨਾਂ ਨੇ ਸਿਆਸਤ ਕਰਕੇ ਸੱਤਾ ਲਿਆਂਦੀ ਸੀ ਆਪਦੀ ਉਹ ਜਿਹੜੇ ਉੱਥੇ ਕਦੇ ਵੀ ਇਨਸਾਫ ਵਾਲੀ ਗੱਲ ਨਹੀਂ ਕਰ ਸਕੇ, ਨਾ ਅੱਜ ਤੱਕ ਇਨਸਾਫ ਦੇ ਸਕੇ ਹੈ।
ਜੀ। ਜੀ,
ਹੁਣ ਇਹਨਾਂ ਦਾ ਮਕਸਦ ਕੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦਾ ਧਿਆਨ ਜਿਹੜਾ ਹੈ ਦੂਜੇ ਪਾਸੇ ਕੀਤਾ ਜਾਵੇ।
ਹੂੰ ਜੀ
ਜੇ ਮੈਂ ਸਿਆਸੀ ਮੰਚ ਦੀ ਗੱਲ ਕਰਦੇ ਹਾਂ ਤੇ ਤਰਨਤਾਰਨ ਵਾਲੀ ਜਿਮਨੀ ਚੋਣ ਤੋਂ ਬਾਅਦ ਇਹ ਬਿਲਕੁਲ ਬੁਖਲਾਹਟ ਵਿੱਚ ਆ ਚੁੱਕੇ ਨੇ।
ਹੂੰ
ਜਿਹੜੇ ਸਰਕਾਰ ਹੈ, ਸਰਕਾਰ ਦਾ ਜਿਹੜਾ ਪੱਤਾ ਹਿੱਲਦਾ ਨਜ਼ਰ ਆ ਰਿਹਾ ਹੈ, ਉਹ ਧੱਕੇਸ਼ਾਹੀ ਦੇ ਬਾਵਜੂਦ ਵੀ ਵੇਖਿਆ ਤੁਸੀਂ ਕਿ ਕਿਵੇਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ 'ਚ ਸ਼ੁਰੂ ਤੋਂ ਹਰਮਨ ਪਿਆਰਤਾ ਦਿਖਾਈ ਹੈ।
ਜੀ
ਇੱਥੋਂ ਤੱਕ ਕਿ ਜਿਸ ਜਗ੍ਹਾ ਦੇ ਉੱਤੇ ਇਹਨਾਂ ਲੋਕਾਂ ਨੇ ਗੰਦੀ ਸਿਆਸਤ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਤੇ, ਚਾਹੀਦਾ ਤੇ ਇਹ ਸੀ ਕਿ PUNJAB ਸਿੱਖ ਪੰਥ ਜਿਹੜਾ ਮਿਲ ਵਟ ਕੇ ਇਹਨਾਂ ਬੇਅਦਬੀਆਂ ਨੂੰ ਰੋਕਣ ਵਾਸਤੇ ਕੋਈ ਨਾ ਕੋਈ ਚਾਰਾਜੋਈ ਕਰਦਾ। ਉਹ ਬਹਿਬਲ ਕਲਾਂ, ਉਹ ਬਰਗਾੜੀ ਵਾਲੀ ਜਗ੍ਹਾ ਜਿੱਥੋਂ ਕਿ ਇਹਨਾਂ ਨੇ
ਬਿਲਕੁਲ ਇਸ ਪੂਰੇ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਵੀ ਜਿਹੜੇ ਬੁਲਾਰੇ ਨੇ ਉਹ ਜੁੜੇ ਨੇ ਇਸ ਪੂਰੇ ਵਿਸ਼ੇ ਨੂੰ ਲੈ ਕੇ।
ਔਰ ਜੇ ਅੱਜ ਦੇਖਿਆ ਜਾਵੇ ਤੇ ਇਹ ਫਿਰ ਉਸੇ ਤਰੀਕੇ ਦੀ ਇੱਕ ਜਿਹੜੀ ਸਿਆਸਤ ਹੈ ਉਹ ਕਰਨੀ ਚਾਹੁੰਦੇ ਆ ਕਿ ਜਿਵੇਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਦੇ ਨਾਂ ਦੇ ਉੱਤੇ ਅਸੀਂ ਸਿਆਸਤ ਕਰਕੇ ਸੱਤਾ ਵਿੱਚ ਆਏ ਆ, ਤੇ ਹੁਣ ਵੀ ਜਿਹੜਾ ਅਸੀਂ ਇਸੇ ਤਰੀਕੇ ਦਾ ਕੋਈ ਪ੍ਰਾਪੇਗੰਡਾ ਖੜਾ ਕਰਕੇ ਉਹ ਕਰ ਲਈਏ।
ਜੀ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਪੂਰਨ ਤੌਰ ਤੇ ਉਹਨੂੰ ਸਮਰਪਿਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੀ ਇਹ ਮਸਲਾ ਜਿਹੜਾ ਸਾਹਮਣੇ ਆਇਆ।
ਜੀ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਕਮੇਟੀ ਬਣਾਈ, ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੀ ਉਹ ਕਮੇਟੀ ਦੀ ਜਿਹੜੀ ਤਿੰਨ ਮੈਂਬਰੀ ਦੀ ਰਿਪੋਰਟ ਗਈ।
ਹੂੰ ਜੀ
ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਉਸ ਮੌਕੇ ਦੇ ਉੱਤੇ ਜਿਹੜਾ ਹੁਕਮ ਕੀਤਾ ਔਰ ਜਿਹੜੀਆਂ ਉਸ ਵੇਲੇ ਧਾਰਮਿਕ ਤੌਰ ਤੇ ਸਜ਼ਾਵਾਂ ਲਾਈਆਂ।
ਹੂੰ ਜੀ ਜੀ ਜੀ
ਹੁਣ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਾ ਕੇਸ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰ ਦਿੱਤਾ।
ਹੂੰ
ਸਾਡਾ ਸਰਕਾਰ ਨਾਲ ਕੋਈ ਇਸ ਸੰਬੰਧ ਵਿੱਚ ਕੋਈ ਗੱਲਬਾਤ ਨਹੀਂ ਹੈਗੀ। ਜੋ ਸ਼੍ਰੀ ਅਕਾਲ ਤਖਤ ਸਾਹਿਬ ਆਉਂਦੇ ਸਮੇਂ 'ਚ ਫਿਰ ਫੈਸਲਾ ਕਰਨਗੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਗੱਲ ਕਰਨਗੇ ਉਹ ਸਾਨੂੰ ਅਸੀਂ ਉਸ ਗੱਲ ਤੇ ਪਹਿਰਾ ਦੇਣਾ, ਨਾ ਕਿ ਅਸੀਂ ਸਰਕਾਰ ਵੱਲ ਵੇਖਣਾ।
ਜੀ ਠੀਕ ਹੈ ਦਿਲਬਾਗ ਜੀ, ਰੁਕਿਓ ਜਰਾ ਹੁਣ, ਠੀਕ ਹੈ, ਤੁਸੀਂ ਜੁੜੇ ਰਹੋ ਨਾਲ। ਸਾਡੇ ਨਾਲ ਅਮਰਜੀਤ ਸਿੰਘ ਰਾਜਨ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ। ਅਮਰਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਅਮਰਜੀਤ ਸਿੰਘ ਜੀ, ਮੇਰੀ ਆਵਾਜ਼ ਆ ਰਹੀ ਤੁਹਾਨੂੰ?
ਹਾਂਜੀ ਹਾਂਜੀ, ਆ ਰਹੀ ਜੀ, ਆ ਰਹੀ।
ਜੀ ਅਮਰਜੀਤ ਸਿੰਘ ਜੀ, ਸਾਡੇ ਨਾਲ ਦਿਲਬਾਗ ਸਿੰਘ ਜੀ ਵੀ ਜੁੜੇ ਹੋਏ ਨੇ SGPC ਤੋਂ ਨੇ, ਔਰ ਜ਼ਿਕਰ ਤੁਸੀਂ ਸਾਫ਼ ਤੌਰ ਤੇ ਉਹਨਾਂ ਨੇ ਸੁਣਿਆ ਕਿ ਇਸ ਪੂਰੇ ਵਿਸ਼ੇ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ, ਜਾਂਚ ਅਸੀਂ ਕਰ ਰਹੇ ਹਾਂ, ਸਾਡਾ ਸਰਕਾਰ ਨਾਲ ਕੋਈ ਲੈਣ ਦੇਣ ਨਹੀਂ ਹੈ।
ਅਮਰਦੀਪ।
ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਵੀ ਜਾਂਚ ਕਰਾਂਗੇ ਕਿਉਂਕਿ ਸਾਨੂੰ ਹਾਈ ਕੋਰਟ ਨੇ ਕਿਹਾ। ਹੁਣ ਤੱਕ ਕਿਵੇਂ ਇਸ ਪੂਰੇ ਮਸਲੇ ਨੂੰ ਦੇਖੀਏ ਅਸੀਂ, ਕਿਵੇਂ ਦੇਖੀਏ? ਕਿਉਂਕਿ ਜ਼ਿਕਰ ਤੁਸੀਂ ਕਹਿ ਰਹੇ ਹੋ ਕਿ ਕਾਨੂੰਨ ਨੇ ਸਾਨੂੰ ਕਿਹਾ ਇਸ ਲਈ ਅਸੀਂ ਜਾਂਚ ਕਰ ਰਹੇ ਹਾਂ। ਅਕਾਲ ਤਖਤ ਸਾਹਿਬ ਤੋਂ ਲਗਾਤਾਰ ਇਸ ਗੱਲ ਦਾ ਜ਼ਿਕਰ ਹੋ ਰਿਹਾ ਕਿ ਉਹ ਤਾਂ ਸਰਵੋੱਚ ਹੈ, ਤੇ ਕੀ ਤੁਸੀਂ ਸਰਕਾਰ ਜਿਹੜੀ ਆ ਕਿ ਅਕਾਲ ਤਖਤ ਸਾਹਿਬ ਤੋਂ ਵੀ ਵੱਡੀ ਹੋ ਗਈ ਹੈ?
ਨਹੀਂ, ਦੇਖੋ ਜੀ, ਸਰਕਾਰ ਅਕਾਲ ਤਖਤ ਸਾਹਿਬ ਤੋਂ ਵੱਡੀ ਨਹੀਂ ਹੈ, ਪਰ ਜਦੋਂ ਮਤਲਬ ਕਿ ਆਪਾਂ ਦੇਖੀਏ ਵੀ ਜੇ ਅਕਾਲ ਤਖਤ ਨੂੰ ਹੁਣ ਚਲਾ ਕੌਣ ਰਿਹਾ, ਇਹ ਸਾਰਿਆਂ ਨੂੰ ਜੱਗ ਜ਼ਾਹਰ ਹੈ ਕਿ ਇੱਥੇ ਬਾਦਲ ਪਰਿਵਾਰ ਦਾ, ਸੁਖਬੀਰ ਸਿੰਘ ਬਾਦਲ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਫਿਰ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਕਬਜ਼ਾ ਹੈ।
ਜੀ ਜੀ
ਜੋ ਇਹ
ਜੀ
ਬਿਲਕੁਲ ਗਲਤ ਗਲਤ ਰਾਜਨ ਜੀ, ਸ਼ਬਦ ਵਾਪਸ ਲਓ ਆਪਦੇ।
ਕਹਿੰਦੇ ਆ ਉਹ ਹੁੰਦਾ ਹੈ। ਠੀਕ ਹੈ ਜੀ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਤੁਸੀਂ ਚੈਲੰਜ ਨਹੀਂ ਕਰ ਸਕਦੇ।
ਗੱਲ ਸੁਣੋ ਮੇਰੀ ਇੱਕ ਮਿੰਟ, ਮੈਂ ਤੁਹਾਡੀ ਗੱਲ ਤੇ ਨਹੀਂ ਬੋਲਿਆ,
ਬਿਲਕੁਲ ਗਲਤ ਸ਼ਬਦ ਬੋਲ ਰਹੇ ਹੋ, ਬਿਲਕੁਲ ਗਲਤ ਸ਼ਬਦ।
ਗੱਲ ਸੁਣੋ ਜੀ, ਵਿੱਚ ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ ਸੀਗਾ ਜੀ, ਇੱਕ ਮਿੰਟ ਪਲੀਜ਼ ਸੁਣ ਲਓ,
ਚਲੋ
ਜਦੋਂ ਤੁਸੀਂ ਸ਼੍ਰੀ ਅਕਾਲ
ਸੁਣ ਲਓ,
ਰਾਜਨ ਜੀ, ਇੱਕ ਵਾਰੀ ਇੱਕ ਵਾਰੀ
ਤਖਤ ਸਾਹਿਬ ਜੀ ਦੇ ਕਬਜ਼ੇ ਦੀ
ਸੁਣ ਲਓ,
ਇੱਕ ਵਾਰੀ ਦਿਲਬਾਗ ਜੀ ਇਹਨਾਂ ਦਾ ਲੈ ਲਈਏ ਅਸੀਂ ਪ੍ਰਤੀਕਰਮ ਲੈ ਲਈ, ਠੀਕ ਹੈ?
ਗੱਲ ਕਰੋਗੇ, ਸ਼੍ਰੀ ਅਕਾਲ
ਸੁਣ
ਗਰੀਮਾ ਬਣਾ ਕੇ
ਤਖਤ ਸਾਹਿਬ ਜੀ ਦੇ
ਲਓ ਇੱਕ ਵਾਰੀ,
ਰੱਖਾਂਗੇ,
ਕਬਜ਼ੇ ਦੀ ਗੱਲ
ਇੱਕ ਵਾਰੀ ਮੇਰੀ ਗੱਲ
ਨਹੀਂ ਗਰੀਮਾ ਬਣਾ
ਕਰੋਗੇ ਬਿਲਕੁਲ
ਸੁਣ ਲਓ ਪਲੀਜ਼,
ਕੇ ਰੱਖਾਂਗੇ, ਠੀਕ ਹੈ?
ਬਰਦਾਸ਼ਤ ਨਹੀਂ ਹੈ।
ਇੱਕ
ਚਲੋ ਦਿਲਬਾਗ ਜੀ, ਇੱਕ ਵਾਰੀ ਮੈਨੂੰ
ਸ਼੍ਰੀ ਅਕਾਲ ਤਖਤ ਸਾਹਿਬ
ਵਾਰੀ ਮੇਰੀ ਗੱਲ ਸੁਣ ਲਓ, ਸੁਣ ਲਓ
ਜਵਾਬ ਲੈ ਲੈਣ ਦਿਓ ਪੂਰਾ, ਇੱਕ ਵਾਰੀ ਨਹੀਂ ਤਾਂ ਸਮਝ ਨਹੀਂ
ਜੀ ਦੇ ਕਬਜ਼ੇ ਦੀ ਗੱਲ
ਇੱਕ ਵਾਰੀ ਮੇਰੀ ਗੱਲ,
ਆਉਣਾ।
ਕਰੋਗੇ ਬਿਲਕੁਲ ਬਰਦਾਸ਼ਤ ਨਹੀਂ ਹੈ।
ਇੱਕ ਵਾਰ ਮੇਰੀ ਗੱਲ ਸੁਣ ਲਓ, ਸੁਣ ਲਓ ਤੁਸੀਂ ਇੱਕ ਵਾਰੀ ਮੇਰੀ ਗੱਲ।
ਵਿਰਕ ਸਾਹਿਬ, ਇੱਕ ਵਾਰੀ ਜਵਾਬ ਲੈ ਲਈਏ, ਮੈਂ ਆਉਂਗਾ ਤੁਹਾਡੇ ਕੋਲ। ਜੀ ਰਾਜਨ ਜੀ।
ਇਹ ਜਦੋਂ ਜਿਹੜੇ ਸਿੱਖ ਜਥੇਬੰਦੀਆਂ ਨੇ ਧਰਨੇ ਲਾਏ ਕਾਫੀ ਸਮੇਂ ਤੋਂ, ਜਿਹੜੇ ਕਿ ਉੱਥੇ ਆਲਰੇਡੀ ਪਹਿਲਾਂ SGPC ਦੇ ਵਿੱਚ ਕੰਮ ਕਰਦੇ ਸੀ, ਕਈ ਰਾਗੀ ਸਿੰਘ ਤੇ ਕਈ ਹੋਰ, ਜਦੋਂ ਉਹਨਾਂ ਨੂੰ ਉੱਥੋਂ ਮਤਲਬ ਕਿ ਬਾਹਰ ਕੀਤਾ ਗਿਆ, ਜਦੋਂ ਕੋਈ ਜਵਾਬ ਤਲਬੀ ਕਰਦੇ ਸੀ ਜਾਂ ਕੋਈ ਸਹੀ ਗੱਲ ਦੇ ਉੱਤੇ ਬੋਲਦੇ ਸੀ, ਤਾਂ ਉਹਨਾਂ ਨੇ ਜਦ ਧਰਨੇ ਲਾਏ ਉਹ ਆਪਣਾ ਕੋਰਟ ਦੇ ਵਿੱਚ ਗਏ।
ਜੀ ਹੂੰ
ਕੋਰਟ ਨੇ ਸਰਕਾਰ ਨੂੰ ਆਰਡਰ ਕੀਤੇ ਵੀ ਭਾਈ ਤੁਸੀਂ ਇਹਨਾਂ ਤੇ ਐਕਸ਼ਨ ਲਓ, ਐਫ ਆਈ ਆਰ ਕਰੋ, ਤਾਂ ਸਰਕਾਰ ਨੇ ਐਫ ਆਈ ਆਰ ਕੀਤੀਆਂ।
ਹੂੰ ਹੂੰ
ਇਹਨਾਂ ਨੂੰ ਪਤਾ ਨਹੀਂ ਕਿਉਂ ਇਸ ਗੱਲ ਦੀ ਤਲਖੀ ਹੈ ਕਿ ਮਤਲਬ ਕਿ ਆਪਣਾ ਇਹ ਨਹੀਂ ਹੋਣੀ ਚਾਹੀਦੀ ਕਾਰਵਾਈ।
ਹੂੰ
ਜੇ ਜੇ ਕਹਿੰਦੇ ਆ ਵੀ ਉਹ ਬੰਦੇ ਜਿਹੜੇ ਸੋਲਾਂ ਬੰਦਿਆਂ ਤੇ ਇਹਨਾਂ ਨੇ ਕਾਰਵਾਈ ਕੀਤੀ ਸੀ ਵੀ ਉਹ ਦੋਸ਼ੀ ਪਾਏ ਜਾਂਦੇ ਆ, ਤਾਂ ਇਹਨਾਂ ਨੂੰ ਕੀ ਦਿੱਕਤ ਹੈ?
ਹੂੰ ਜੀ
ਦੇਖੋ ਕਾਨੂੰਨ ਵੀ ਇੱਕ ਪਾਸੇ, ਇੱਕ ਪਾਸੇ ਆਪਣਾ ਸਿਰਮੌਰ ਸਾਡੇ ਅਕਾਲ ਤਖਤ ਸਾਹਿਬ ਵੀ ਹੈਗੇ ਹਨਾ।
ਹੂੰ ਜੀ
ਇਹ ਏਦਾਂ ਦੀਆਂ ਜਿਹੜੀ ਚੀਜ਼ਾਂ ਹੈਗੀਆਂ, ਜਦੋਂ ਉਹਨਾਂ ਨੂੰ ਨਹੀਂ ਸੈਟੀਸਫੈਕਸ਼ਨ, ਉਹ ਕੋਰਟ ਗਏ, ਕੋਰਟ ਨੇ ਆਰਡਰ ਦਿੱਤੇ, ਤਾਂ ਇਹ ਤਾਂ ਕੀ ਦਿੱਕਤ ਹੈ?
ਹੂੰ
ਜਦੋਂ ਇਹਨਾਂ ਨੇ, ਮੇਰੀ ਗੱਲ ਸੁਣੋ ਜੀ, ਇਹਨਾਂ ਦੇ ਆਪ ਦੇ ਇਹਨਾਂ ਦੇ ਬੁਲਾਰੇ ਕਈ ਇਹਨਾਂ ਦੇ ਵਿੱਚ ਕਹਿ ਚੁੱਕੇ ਆ, SGPC ਦੇ ਜਿਹੜੇ ਪ੍ਰਧਾਨ ਹੈ ਹੋਰ ਹੈ, ਇਹਨਾਂ ਦੇ ਬੁਲਾਰੇ ਝੱਬਰ ਸਾਹਿਬ ਵੀ ਉਸ ਦਿਨ ਕਹਿ ਰਹੇ ਸੀਗੇ ਵੀ ਜਦੋਂ ਤਿੰਨ ਸੌ ਅਠਾਈ ਸਰੂਪ ਜਿਹੜੇ ਇਹਨਾਂ ਨੇ ਕਿਹਾ ਵੀ ਮਤਲਬ ਕਿਤੇ ਮਿਸਪਲੇਸ ਹੋਏ ਆ, ਤਾਂ ਉਹ ਮਤਲਬ ਕਿ ਆਪਣਾ ਇਹਨਾਂ ਨੇ ਕਿਹਾ ਵੀ ਅਸੀਂ ਤਿੰਨ ਤੋਂ ਵੱਧ ਦੇ ਨਹੀਂ ਸਕਦੇ ਸੀਗੇ, ਤੇ ਜਿਹੜੇ ਵੀ ਸਾਡੇ ਕੋਲੇ ਆਉਂਦੀਆਂ ਸੀ ਸੰਗਤਾਂ ਅਸੀਂ ਨਾ ਜੀ ਇੱਕ ਤਾਂ ਵੈਸੇ ਐਕਸਟਰਾ ਦੇ ਦਿੰਦੇ ਸੀਗੇ ਜਦੋਂ ਅਸੀਂ ਛਾਣਬੀਨ ਕਰਾਈ।
ਹੂੰ ਹੂੰ ਜੀ ਹੂੰ ਜੀ ਜੀ
ਤਾਂ ਦੇਖੋ ਕਿੱਡੀ ਮਾੜੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਸਾਡੇ ਪਾਵਨ ਸਰੂਪ ਤੇ ਇੱਕ ਮਿੰਟ ਦੇਖੋ,
ਜੀ ਚਲੋ ਰੁਕਿਓ, ਰੁਹਣੇ ਕੋਈ ਜਵਾਬ ਲੈ ਲਈਏ। ਵਿਰਕ ਜੀ ਜਵਾਬ ਦੇ ਦਿਓ, ਗੱਲ ਦਾ ਜ਼ਿਕਰ ਕਰ ਰਿਹਾ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਨੂੰ ਲੈ ਕੇ, ਇਸ ਪੂਰੇ ਵਿਸ਼ੇ ਨੂੰ ਲੈ ਕੇ ਜ਼ਿਕਰ ਹੋ ਰਿਹਾ, ਔਰ ਉਹ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਸਾਨੂੰ ਤੇ ਕੋਰਟ ਨੇ ਕਿਹਾ, ਅਸੀਂ ਵੀ ਤਾਂ ਸਿੱਖ ਹਾਂ, ਕਿਉਂਕਿ ਇਹ ਗੱਲ ਦਾ ਜ਼ਿਕਰ ਆਗੂ ਹੋਰਾਂ ਨੇ ਵੀ ਕੀਤਾ ਸੀ, ਆਮ ਆਦਮੀ ਪਾਰਟੀ ਨੇ।
ਹਾਂ ਵੀ ਜਦੋਂ
ਉਹ ਕਹਿੰਦੇ ਕਿ ਗੁਰੂ ਸਾਹਿਬ ਤਾਂ ਸਭ ਦੇ ਸਾਂਝੇ ਆ ਕਿ ਇਕੱਲੇ SGPC ਦੇ ਆ? ਵਿਰਕ ਸਾਹਿਬ।
ਦੇਖੋ, ਗੁਰੂ ਸਾਹਿਬ ਜੀ ਸਭ ਦੇ ਸਾਂਝੇ ਆ।
ਜੀ
ਮੈਂ ਕਦੋਂ ਇਸ ਗੱਲ ਤੋਂ ਇਨਕਾਰੀ ਕਰਦਾ ਕਿ ਗੁਰੂ ਸਾਹਿਬ ਸਾਰਿਆਂ ਦੇ ਨਹੀਂ ਹੈਗੇ, ਗੁਰੂ ਸਾਹਿਬ ਸਾਰਿਆਂ ਦੇ ਹੈਗੇ ਆ, ਪਰ ਕੁਝ ਧਾਰਮਿਕ ਮਰਿਆਦਾ ਵੀ ਹੁੰਦੀਆਂ ਨੇ, ਕੁਝ ਸਿੱਖ ਸੰਸਥਾਵਾਂ ਦੀਆਂ ਆਪਣੀਆਂ ਮਰਿਆਦਾ ਵੀ ਹੁੰਦੀਆਂ ਨੇ।
ਜੀ ਹੂੰ ਜੀ
ਪਰ ਜਿਸ ਤਰੀਕੇ ਦੇ ਨਾਲ ਸਰਕਾਰ ਇਸ ਏਜੰਡੇ ਵੱਲ ਤੁਰੀ, ਸਰਕਾਰ ਆਪਦਾ ਕੰਮ ਕਿਉਂ ਨਹੀਂ ਸੰਭਾਲਦੀ?
ਹੂੰ ਹੂੰ
ਮੈਨੂੰ ਹੈਰਾਨਗੀ ਮਹਿਸੂਸ ਹੁੰਦੀ ਹੈ ਕਿ ਡਿਵੈਲਪਮੈਂਟ ਦਾ ਜਿਹੜਾ ਪੱਖ ਹੈ ਉਹ ਤਾਂ ਕਦੀ ਸਰਕਾਰ ਨੇ ਵੇਖਿਆ ਨਹੀਂ।
ਜੀ ਹੂੰ
ਇੱਥੇ ਜਿਹੜੇ ਕੰਮ ਸਰਕਾਰ ਦੇ ਕਰਨ ਵਾਲੇ ਉਹ ਕਾਰ ਸੇਵਾ ਵਾਲੇ ਬਾਬੇ ਕਰ ਰਹੇ ਆ, ਸੜਕਾਂ ਉੱਥੇ ਉਹ ਬਣਾਉਂਦੇ ਪਏ ਆ, ਸੰਗਤਾਂ ਪੈਸੇ ਇਕੱਠੇ ਕੱਟ ਕੇ ਗੁਰੂ ਗੁਰੂ ਘਰ ਨੂੰ ਜਾਣ ਵਾਲੇ ਰੋਡ ਨੂੰ ਤਿਆਰ ਕਰਦੀਆਂ ਪਈਆਂ।
ਓਕੇ
ਮੇਰੇ ਫਿਰੋਜ਼ਪੁਰ ਦੇ ਇਲਾਕੇ ਵਿੱਚ ਵੀ ਇਹੋ ਜਿਹੇ ਕੰਮ ਹੈਗੇ ਆ।
ਹੂੰ
ਸਰਕਾਰ ਦਾ ਜਿਹੜਾ ਕੰਮ ਜਿਸ ਵਾਸਤੇ ਸਰਕਾਰ ਚੁਣੀ ਗਈ ਸੀ ਉਹ ਕੰਮ ਕਰੇ।
ਜੀ
ਦੂਜੇ ਨੰਬਰ ਤੇ ਚਲੋ ਇਹੀ ਆਣੇ ਇਹਨਾਂ ਦੀ ਧਾਰਮਿਕ ਸ਼ਰਧਾ ਵੀ ਹੋਵੇਗੀ ਜਾਂ ਇਹਨਾਂ ਨੂੰ ਕੋਰਟ ਨੇ ਆਰਡਰ ਕੀਤੇ ਹੈ।
ਹੂੰ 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 ਠੀਕ ਹੈ
ਮੈਂ ਇਸ ਗੱਲ ਨੂੰ ਵੀ ਜਾਣਦਾ ਹਾਂ ਕਿ ਇਹਨਾਂ ਦੀ ਧਾਰਮਿਕ ਸ਼ਰਧਾ ਦੋ ਹਜ਼ਾਰ ਬਾਈ ਤੋਂ ਬਾਅਦ ਜਿੰਨੀ ਵਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਕੀ ਸਰਕਾਰ ਉਹਨਾਂ ਜਗ੍ਹਾ ਤੇ ਪਹੁੰਚੀ ਹੈ?
ਠੀਕ ਹੈ,
ਕਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਵਿਖਾ ਦਿਓ, ਕਦੇ ਕੋਈ ਮੰਤਰੀ ਗਿਆ ਵਿਖਾ ਦਿਓ, ਕਦੇ ਕੋਈ ਐਮਐਲਏ ਗਿਆ ਵਿਖਾ ਦਿਓ। ਹਜੇ ਕੱਲ ਪਰਸੋਂ ਦੀ ਗੱਲ, ਦੋ ਥਾਵਾਂ ਤੇ ਫਿਰ ਬੇਅਦਬੀ ਹੋਈ ਹੈ। ਸੋ ਕਹਿਣ ਦਾ ਮਤਲਬ ਹੈ ਇਹ ਇੱਕ ਜਿਹੜਾ ਲੋਕਾਂ ਦਾ, ਸੰਗਤ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਗੱਲ ਜਾਂ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਲੀ ਜਿਹੜੀ ਇਹ ਗੱਲ ਕਰ ਰਹੇ ਹੈ, ਉਹ ਬਿਲਕੁਲ ਹੁਣ ਸੰਗਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਆ ਚੁੱਕੀਆਂ ਨੇ ਕਿ ਇਹ ਕਰਦੇ ਕੀ ਨੇ, ਸਿਰਫ ਤੇ ਸਿਰਫ ਸਿਆਸਤ ਕਰ ਰਹੇ ਨੇ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ।
ਠੀਕ ਹੈ, ਠੀਕ ਹੈ, ਜੁੜੇ ਰਹੋ, ਜਵਾਬ ਲੈ ਲਈਏ। ਅਮਰਦੀਪ ਜੀ, ਸਿਆਸਤ ਕਰ ਰਹੇ ਹੋ, ਪ੍ਰੋਪਗੈਂਡਾ ਤੁਸੀਂ ਫੈਲਾਇਆ, ਉਹ ਕਹਿ ਰਹੇ ਜੇ ਕੰਮ ਕਰਨਾ ਤਾਂ ਡਿਵੈਲਪਮੈਂਟ ਤੇ ਕਰੋ, ਇਸ ਵਿਸ਼ੇ ਵੱਲ ਤੁਹਾਡਾ ਧਿਆਨ ਨਹੀਂ ਹੈ। ਤੁਸੀਂ ਦੇਖੋ, ਉਹਨਾਂ ਦਾ ਸਵਾਲ ਕਿਤੇ ਨਾ ਕਿਤੇ ਜ਼ਰੂਰ ਜ਼ਿਕਰ ਡਿਵੈਲਪਮੈਂਟ ਦਾ ਆ ਰਿਹਾ ਕਿ ਉਹ ਕੰਮ SGPC ਦਾ SGPC ਕਰ ਰਹੀ ਹੈ।
ਦੇਖੋ ਜੀ, ਜੇ ਆਪਾਂ ਕਹੀਏ ਵੀ ਜੇ ਇਦਾਂ ਦੀ ਕੋਈ ਗੱਲ ਸੀਗੀ ਤਾਂ ਮਤਲਬ ਕਿ ਇਹਨਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਿਸਪਲੇਸ ਹੋਣਾ ਮਤਲਬ ਕਿੰਨੀ ਮਤਲਬ ਕਿ ਇਹਨਾਂ ਵਾਸਤੇ ਸ਼ਰਮਨਾਕ ਗੱਲ ਹੈ। SGPC ਮਤਲਬ ਕਿ ਇਹਨਾਂ ਤੇ ਕੰਟਰੋਲ ਨਹੀਂ ਕਰ ਪਾਈ, ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਕਿਹਦੇ ਕਿੰਨੇ ਬਣ ਰਹੇ ਹੈ, ਕਿੱਥੇ ਮਤਲਬ ਕਿ ਪ੍ਰਿੰਟਿੰਗ ਹੋ ਰਹੀ ਹੈ, ਕਿੰਨੇ ਆ ਰਹੇ ਇਹਨਾਂ ਦੇ ਕੋਈ ਧਿਆਨ ਹੀ ਹੈ ਨਹੀਂਗਾ। ਤਿੰਨ ਸੌ ਅਠਾਈ ਬਹੁਤ ਵੱਡਾ ਸਕੈਂਡਲ ਹੈ, ਇਹਨਾਂ ਦੇ ਵਿੱਚ ਕਈਆਂ ਦੇ ਨਾਂ ਆਉਣੇ ਆ ਜਿਹੜੇ ਫਸਣਗੇ, ਇਹਨਾਂ ਦੇ ਵੱਡੇ ਵੱਡੇ ਚਿਹਰੇ। ਇਹ ਸਾਨੂੰ ਕਹਿੰਦੇ ਆ ਨਾ ਇਲੈਕਸ਼ਨ ਨਹੀਂ ਕਰਵਾ ਰਹੇ SGPC ਦੇ ਸੁਖਬੀਰ ਸਿੰਘ ਬਾਦਲ ਦੀ, ਹਨਾ? ਕਿਉਂ ਨਹੀਂ ਕਰਵਾਈ ਜਾ ਰਹੀ ਇਲੈਕਸ਼ਨ ਬਈ SGPC?
ਇਲੈਕਸ਼ਨ ਕਿਉਂ ਨਹੀਂ ਹੋ ਰਹੇ ਫਿਰ? ਕਿਉਂ ਨਹੀਂ ਹੋ ਰਹੇ ਇਲੈਕਸ਼ਨ ਰਾਜਨ ਸਾਹਿਬ?
ਦੱਸੋ ਤੁਸੀਂ।
ਕਿਉਂ ਨਹੀਂ ਹੋ ਰਹੇ?
ਕਹਿੰਦੇ ਸਰਸੇ ਵਾਲੇ ਬਾਬੇ ਨੂੰ ਇਹ ਮਾਫੀ ਦਿੰਦੇ ਆ ਇਹਨਾਂ ਦੇ ਬੰਦੇ। ਹੁਣ ਜੇ ਸੁਖਬੀਰ ਸਿੰਘ ਬਾਦਲ ਨੇ ਇੰਨੀਆਂ ਗਲਤੀਆਂ ਕੀਤੀਆਂ, ਸੁਖਬੀਰ ਸਿੰਘ ਬਾਦਲ ਦੇ ਰਾਜ ਵਿੱਚ ਸ਼ੁਰੂ ਹੋਈ ਬੇਅਦਬੀ ਹੋਣੀ ਕਿਵੇਂ ਹੋਈ? ਜੇ ਸਰੂਪ ਚੋਰੀ ਹੋਏ ਸੀ ਤਾਂ ਲੋਕਾਂ ਕੋਲ ਪਹੁੰਚੇ ਨਾ, ਤਾਂ ਉਹਨਾਂ ਨੇ ਅੰਗ ਖਿਲਾਰੇ ਗਏ, ਬੇਅਦਬੀ ਹੋਈ। ਇੱਥੇ ਸਿੰਘ ਜਦੋਂ ਫੜ ਲੈਂਦੇ ਨਾ ਗੁਰਦੁਆਰੇ,
ਆ ਗਿਆ ਮੈਂ ਹੁਣੇ ਆ ਗਿਆ ਵਿਰਕ ਸਾਹਿਬ ਤੁਹਾਡੇ ਕੋਲ, ਹੁਣੇ ਆ ਗਿਆ ਮੈਂ, ਹੁਣੇ ਆ ਗਿਆ।
ਸਿੰਘ ਜਦੋਂ ਸਿੰਘ ਫੜ ਲੈਂਦੇ ਸੀ ਨਾ ਗੁਰਦੁਆਰੇ ਦੇ ਵਿੱਚ ਕਿਸੇ ਨੂੰ ਮਹਾਰਾਜ ਦੀ ਸਰੂਪ ਦੀ ਬੇਅਦਬੀ ਕਰਦੇ ਹਨ ਤਾਂ ਉੱਥੇ ਸੋਧਾ ਲਾਇਆ ਜਾਂਦਾ ਸੀ। ਇਹ ਇੱਥੇ ਮਾੜੀਆਂ ਮਾੜੀਆਂ ਸਜ਼ਾਵਾਂ ਦੇ ਕੇ ਛੱਡ ਦਿੰਦੇ ਆ। ਕਿਹਦੇ ਕਿਹਦੇ ਕਰਕੇ ਹੋ ਰਿਹਾ ਸਾਰਾ ਕੁਝ?
ਠੀਕ ਹੈ, ਠੀਕ ਹੈ, ਚਲੋ ਵਿਰਕ ਸਾਹਿਬ ਰਿਐਕਸ਼ਨ ਚਾਹਾਂਗਾ। ਠੀਕ ਹੈ ਰਾਜਨ ਜੀ, ਕਿਉਂਕਿ ਸਮਾਂ ਬਿਲਕੁਲ ਲਿਮਟਿਡ ਜਿਹੀ ਹੈ। ਵਿਰਕ ਜੀ, ਵਿਰਕ ਜੀ ਰਿਐਕਸ਼ਨ।
ਪਹਿਲੀ ਗੱਲ ਤਾਂ ਪਹਿਲੀ
ਬਹੁਤ ਵੱਡੀ ਗੱਲ ਕਰ ਰਹੇ ਰਾਜਨ ਜੀ।
ਇਹਨਾਂ ਨੇ ਪੰਥ ਦਾ ਜਿਹੜਾ ਘਾਣ ਕੀਤਾ ਨਾ ਸੁਖਬੀਰ ਸਿੰਘ ਬਾਦਲ ਨੇ,
ਪਹਿਲੀ ਗੱਲ ਤੇ ਹੈ,
ਚਲੋ ਰਾਜਨ ਜੀ ਇੱਕ ਵਾਰੀ ਪੱਖ ਲੈ ਲਈ ਉਹਨਾਂ ਦਾ ਵੀ, ਠੀਕ ਹੈ, ਕਿਉਂਕਿ ਸਮਾਂ ਮੈਨੂੰ ਦੇਣਾ ਪਏਗਾ। ਵਿਰਕ ਸਾਹਿਬ, ਵਿਰਕ ਜੀ,
ਮੇਰੀ ਇੱਕ ਬੇਨਤੀ ਸੁਣੋ ਜਿਸ ਰਿਪੋਰਟ ਦੇ ਆਧਾਰ ਤੇ ਇਹਨਾਂ ਨੇ ਪਰਚਾ ਦਰਜ ਕੀਤਾ ਉਸ ਰਿਪੋਰਟ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਕਿਤੇ ਗੁੰਮ ਹੋਏ ਜਾਂ ਚੋਰੀ ਹੋਏ ਆ।
ਜੀ। ਜੀ, ਠੀਕ ਹੈ।
ਸਭ ਤੋਂ ਵੱਡਾ ਤਾਂ ਇਹ ਗੁਨਾਹ ਇਸ ਗੱਲ ਦਾ ਕਰ ਰਹੇ ਨੇ ਕਿ ਜਿਹੜਾ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਨੂੰ ਚੋਰੀ ਦੱਸ ਰਹੇ ਨੇ ਜਾਂ ਗੁੰਮ ਦੱਸ ਰਹੇ ਨੇ।
ਜੀ।
ਦੂਜੇ ਨੰਬਰ ਤੇ ਬੇਨਤੀ ਸੁਣੋ, ਇਹ ਵੀ ਇੱਕ ਨਾ ਸਾਨੂੰ ਦੇਣੀਆਂ ਦੇਣੀਆਂ ਪੈਣਗੀਆਂ ਇਸ ਗੱਲ ਦੀਆਂ ਜਦੋਂ ਅਸੀਂ ਪਾਵਨ ਸਰੂਪਾਂ ਨੂੰ ਚੋਰੀ ਜਾਂ ਗੁੰਮ ਦੱਸਦੇ ਹਾਂ। ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਆ ਰਹੇ ਹਾਂ, ਉਹਦੇ ਵਿੱਚ ਜਿਹੜੇ ਫੰਡਸ ਆਉਂਦੇ ਸੀ, ਜਿਹੜੀ ਭੇਟਾ ਆਉਂਦੀ ਸੀ, ਉਹਦੇ ਵਿੱਚ ਮੁਲਾਜ਼ਮਾਂ ਨੇ ਕੁਤਾਹੀ ਕੀਤੀ ਹੈ।
ਠੀਕ ਹੈ।
ਨਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕੋਈ ਚੋਰੀ ਹੋਏ ਆ ਨਾ ਕੋਈ ਗੁੰਮ ਹੋਏ ਆ, ਨਾ ਉਹਨਾਂ ਦੀ ਕਿਤੇ ਬੇਅਦਬੀ ਹੋਈ ਹੈ।
ਜੀ, ਪਰ ਰਾਜਨ ਜੀ ਇਹ ਜ਼ਿਕਰ ਕਰ ਰਹੇ ਕਿ ਤੁਸੀਂ ਸਜ਼ਾਵਾਂ ਬੜੀਆਂ ਛੋਟੀਆਂ ਜਿਹੀਆਂ ਲਾ ਦਿੰਦੇ ਹੋ, ਬੜੀ ਮਾਮੂਲੀ ਸਜ਼ਾਵਾਂ ਲਾ ਦਿੰਦੇ ਹੋ।
ਧਾਰਮਿਕ ਧਾਰਮਿਕ ਪ੍ਰਕਿਰਿਆ ਦੇ ਅਨੁਸਾਰ ਉਹਨਾਂ ਨੂੰ ਨੌਕਰੀਆਂ ਤੋਂ ਕੱਢਿਆ ਗਿਆ, ਉਹਨਾਂ ਨੂੰ ਜੁਰਮਾਨੇ ਕੀਤੇ ਗਏ, ਉਹਨਾਂ ਦੇ ਜੋ ਵੀ ਸਾਡੀ ਧਾਰਮਿਕ ਮਰਿਆਦਾ ਦੇ ਅਨੁਸਾਰ ਕਾਰਵਾਈ ਬਣਦੀ ਉਹ ਸਾਰੀ ਕੀਤੀ ਗਈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਉਸ ਵੇਲੇ ਦੀ ਸਾਡੀ ਐਗਜ਼ੈਕਟਿਵ ਬਾਡੀ ਸੀ ਉਹਨੂੰ ਵੀ ਸਜ਼ਾਵਾਂ ਲਾਈਆਂ ਗਈਆਂ।
ਠੀਕ ਹੈ।
ਦੂਜੇ ਨੰਬਰ ਤੇ ਇਹ ਗੱਲ ਕਰ ਰਹੇ ਹੈ ਸੱਚੇ ਸੌਦੇ ਵਾਲੇ ਦੀ।
ਜੀ ਜੀ ਜੀ
ਇਹਨਾਂ ਨੂੰ ਇੱਕ ਗੱਲ ਪੁੱਛ ਲਿਓ ਕਿ ਤੁਸੀਂ ਇੱਥੇ ਦਾਅਵਾ ਕਰਕੇ ਜਾਂਦੇ ਹੋ ਕਿ ਅਸੀਂ ਬਿਲਕੁਲ ਨਿਰਪੱਖ ਹਾਂ ਜੀ, ਅਸੀਂ ਸੱਚੇ ਸੌਦੇ ਵਾਲੇ ਦੀ ਕਦੇ ਹਮਾਇਤ ਨਹੀਂ ਕਰਦੇ।
ਹੂੰ ਹੂੰ
ਸੱਚੇ ਸੌਦੇ ਵਾਲੇ ਦੇ ਕੋਲ
ਅਸੀਂ ਨਹੀਂ ਕਦੇ ਗਏ, ਅਸੀਂ ਨਹੀਂ ਕਦੇ ਗਏ।
ਆ ਗਿਆ ਮੈਂ ਆ ਗਿਆ, ਇੱਕ ਮਿੰਟ ਰਾਜਨ ਜੀ, ਇੱਕ ਮਿੰਟ ਦਿਓ। ਵਿਰਕ ਜੀ ਜਾਰੀ ਰੱਖੋ, ਵਿਰਕ ਜੀ।
ਜੀ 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 ਦੂਜੇ ਨੰਬਰ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਅੱਜ ਤੱਕ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਨੇ, ਉਹਨਾਂ ਬੇਅਦਬੀਆਂ ਦੀ ਜਾਂਚ ਦੇ ਵਿੱਚ ਪਹਿਲੀ ਗੱਲ ਤੁਸੀਂ ਜਾਂਚ ਕਰਵਾਈ ਕੋਈ ਨਹੀਂ, ਤੁਸੀਂ ਸਿਰਫ ਤੋਂ ਸਿਰਫ ਡਰਾਮਾ ਕੀਤਾ।
ਜੀ ਹੂੰ ਹੂੰ ਜੀ ਹੂੰ ਠੀਕ ਹੈ। ਹੂੰ
ਅੱਜ ਤੱਕ ਕਿਸੇ ਨੇ ਇਹ ਗੱਲ ਕਹੀ ਹੋਵੇ ਕਿ ਜਿਹੜੀ ਉਹ ਬੇਅਦਬੀ ਵਾਲਾ ਸਰੂਪ ਅਸੀਂ ਫਲਾਣੀ ਥਾਂ ਤੋਂ ਚੋਰੀ ਕਰਕੇ ਲੈ ਕੇ ਆਏ ਸਾਂ ਤਾਂ ਉਸ ਕਰਕੇ ਅਸੀਂ ਬੇਅਦਬੀ ਕੀਤੀ ਹੈ।
ਹੂੰ ਹੂੰ ਹੂੰ
ਇਹ ਸਿਰਫ ਸਿਰਫ ਇੱਕ ਪ੍ਰਾਪੇਗੰਡਾ ਤੇ ਇੱਕ ਝੂਠ ਇਹਨਾਂ ਦੇ ਕੋਲ ਆ ਗਿਆ, ਉਹਦੇ ਮੁਤਾਬਕ ਇਹ ਸੰਗਤਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ।
ਹੂੰ
ਪਰ ਮੈਂ ਦਾਅਵੇ ਨਾਲ ਗੱਲ ਕਹਿਣਾ ਤੁਹਾਡੇ ਚੈਨਲ ਤੇ,
ਜੀ ਜੀ ਠੀਕ ਹੈ, ਠੀਕ ਹੈ। ਚਲੋ ਰਾਜਨ ਜੀ ਰਿਐਕਸ਼ਨ ਚਾਹਾਂਗਾ, ਤੁਸੀਂ ਜ਼ਿਕਰ ਕਰ ਰਹੇ ਸੀ ਉਦੋਂ।
ਜਿੱਥੇ ਮਰਜ਼ੀ ਜ਼ੋਰ ਲਾ ਲੈਣ, ਇਹਨਾਂ ਦੀ ਹੋਰ ਸੰਗਤ ਬਿਲਕੁਲ ਗੱਲ ਨਹੀਂ ਸੁਣੇਗੀ। ਔਰ ਉਹਦਾ ਮੈਂ ਕਾਰਨ ਦੱਸ ਦੇਣਾ, ਮੈਂ ਪਹਿਲਾਂ ਵੀ ਗੱਲ ਕਰਤੀ ਆ ਕਿ ਬਹਿਬਲ ਕਲਾਂ ਤੇ ਬਰਗਾੜੀ ਇਹਨਾਂ ਨੂੰ ਇਸੇ ਕਰਕੇ ਹਾਰ ਮਿਲੀ ਹੈ ਬੜੀ ਜ਼ਬਰਦਸਤ ਕਿ ਇਹ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ, ਹੋਰ ਕੁਛ ਨਹੀਂ।
ਜੀ ਠੀਕ ਹੈ ਜੀ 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 ਚਲੋ ਚਲੋ ਰੁਕਿਓ ਹੁਣ, ਰੁਕਿਓ।
ਇਹਨਾਂ ਦਾ ਮਸਲਾ ਸਿਰਫ ਇਸ ਦਾ ਹੈ।
ਠੀਕ ਹੈ, ਠੀਕ ਹੈ। ਰਾਜਨ ਸਾਹਿਬ, ਰਾਜਨ ਜੀ, ਰਾਜਨ ਜੀ ਰਿਐਕਸ਼ਨ
ਹਾਂਜੀ, ਮੈਂ ਬਿਲਕੁਲ ਇਹੀ ਗੱਲ ਕਹਿਣਾ ਚਾਹੁੰਦਾ ਜੀ, ਜੇ ਆਪਾਂ ਕਹੀਏ ਨਾ, ਜੇ ਗੱਲਾਂ ਕਰਦੇ ਆ ਜੋ ਮਤਲਬ ਕਿ ਆਪਣਾ ਇਹਨਾਂ ਦੇ ਬੰਦਿਆਂ ਨੇ, ਇਹਨਾਂ ਦੇ ਬੁਲਾਰਿਆਂ ਨੇ ਕਿਹਾ, ਝੱਬਰ ਸਾਹਿਬ ਇਹਨਾਂ ਦੇ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਹੈ SGPC ਦੇ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਇੱਕ ਮਹਾਰਾਜ ਦੇ ਪਾਵਨ ਸਰੂਪ ਨੂੰ ਐਕਸਟਰਾ ਦੇ ਦਿੰਦੇ ਸੀਗੇ ਕਿ ਸਾਡੇ ਕੋਲ ਪਾਵਰ ਤਿੰਨ ਦੀ ਹੁੰਦੀ ਸੀ, ਸੰਗਤ ਜ਼ਿਆਦਾ ਆ ਜਾਂਦੀ ਸੀ।
ਜੀ। ਹੂੰ ਹੂੰ ਹੂੰ
ਦੇਖੋ ਜਵਾਬ ਦੇਖੋ ਕਿੰਨਾ ਇਹਨਾਂ ਦਾ, ਉਹ ਜਿਹਦੇ ਵਿੱਚ ਬਿਲਕੁਲ ਵੀ ਵਜਨ
ਹੂੰ ਹੂੰ
ਦੇਖੋ
ਨਹੀਂ ਹੈਗਾ।
ਹੂੰ
ਰਾਜਨ ਜੀ, ਰਾਜਨ ਜੀ, ਉਹ ਰਾਜਨ ਜੀ, ਰਾਜਨ ਜੀ ਇੱਕ ਬੇਨਤੀ ਸੁਣੋ,
ਇਹ ਲੋਕ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ, ਇਹਨਾਂ ਨੇ ਪੰਥ ਦਾ ਘਾਣ ਕੀਤਾ, ਲੋਕ ਦੇਖ ਰਹੇ ਆ। ਅਸੀਂ ਤਾਂ ਚਲੋ ਅਦਾਲਤ ਦੇ ਕਹੇ ਤੇ ਕੀਤਾ ਫੈਸਲਾ ਵੀ ਇਹਨਾਂ ਤੇ
ਹੂੰ
ਮੇਰੀ ਗੱਲ ਇੱਕ ਸੁਣੋ।
ਐਫ I ਆਰ ਕੀਤੀਆਂ, ਇਹਨਾਂ ਦੇ ਦਸ ਬੰਦਿਆਂ ਦੀਆਂ ਐਫ ਆਈ ਆਰ ਜ਼ਮਾਨਤ ਖਾਰਜ ਹੋ ਗਈਆਂ, ਇਹਨਾਂ ਦੇ ਦਸ ਬੰਦੇ ਦੀਆਂ ਜ਼ਮਾਨਤਾਂ।
ਝੱਬਰ ਸਾਹਿਬ ਨੇ
ਇਹ ਜਿਹੜੇ ਗੱਲਾਂ ਕਰਦੇ ਨੇ ਤਾਂ ਚਲੋ ਅਦਾਲਤ ਨੇ ਫੈਸਲਾ ਸੁਣਾਇਆ, ਐਫ I R ਕਰਨ ਦਾ ਮੌਕਾ ਮਿਲਿਆ ਭਗਵੰਤ ਮਾਨ ਨੂੰ, ਜਿਨ੍ਹਾਂ ਨੇ ਭਗਵੰਤ ਮਾਨ ਜਿਨ੍ਹਾਂ ਨੇ ਐਜ਼ ਅ ਐਮਸੀ ਹੁੰਦਿਆਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ਹੀਦਾਂ ਨੇ ਸ਼ਹੀਦ ਸਾਹਿਬਜ਼ਾਦਿਆਂ ਨੂੰ ਉੱਥੇ ਸ਼ਰਧਾਂਜਲੀ ਦਵਾਈ
ਸਾਡੇ ਨਹੀਂ ਹੈ, ਸਾਡੇ ਬਿਲਕੁਲ ਨਹੀਂ ਹੈ, ਉਹ ਬਿਲਕੁਲ ਸਾਡੇ ਨਹੀਂ ਹੈ। ਇਹ ਗੱਲ ਯਾਦ ਰੱਖ ਲਿਓ, ਉਹ ਸਾਡੇ ਸਾਡੇ ਬਿਲਕੁਲ ਨਹੀਂ ਹੈ, ਉਹ ਸਾਡੇ ਬਿਲਕੁਲ ਨਹੀਂ ਆ।
ਹੂੰ
ਇੱਥੇ ਆਪਣਾ ਲੋਕ ਸਭਾ ਦੇ ਵਿੱਚ, ਇਹਨਾਂ ਨੇ ਕੀ ਕੀਤਾ?
ਜੀ
ਇਹਨਾਂ ਨੇ ਬੀਜੇਪੀ ਕਹਿੰਦੀ, ਇਹਨਾਂ ਦੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਬਾਲ ਦੇ ਵਿੱਚ ਨਾ ਰੱਖਿਆ ਜਾਵੇ
ਚਲੋ
ਹੂੰ
ਇੰਨੇ ਮਹਾਨ ਬੰਦਿਆਂ ਦਾ।
ਉਹ ਚਲੋ ਬੀਜੇਪੀ ਕਹੀ ਜਾਵੇ, ਤੁਹਾਡੀ ਹੈ ਬੀਜੇਪੀ, ਬੀਜੇਪੀ ਹੋਰ
ਹੂੰ
ਦੇਖੋ ਭਗਵੰਤ ਮਾਨ ਜੀ ਨੇ ਤਿੰਨ ਭਗਵੰਤ ਮਾਨ ਜੀ ਨੇ ਤਿੰਨ ਜਿਹੜੀਆਂ ਨਗਰੀਆਂ ਨਾ ਅਕਾਲ
ਕਿਹਨਾਂ ਦੀ ਹੈ?
ਹੂੰ ਠੀਕ ਹੈ।
ਤਖਤ ਸਾਹਿਬ ਦੀਆਂ, ਤਿੰਨ ਸ਼ਹਿਰਾਂ ਨੂੰ ਪਵਿੱਤਰ ਹੋਣ ਦਾ
ਹੂੰ
ਹੂੰ
ਦਰਜਾ ਦੀ ਨੋਟੀਫਿਕੇਸ਼ਨ ਜਾਰੀ ਕੀਤਾ। ਇਹਨਾਂ ਦੇ ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਅੱਗੇ ਸਟੇਜਾਂ ਤੋਂ ਬੋਲਦੇ ਰਹੇ।
ਉਹ ਤੁਸੀਂ ਆਪ ਪਵਿੱਤਰ ਹੋ ਜਾਓ,
ਜੀ
ਇਹ ਕੀ ਕਰਨਗੇ?
ਉਹ ਪਹਿਲਾਂ ਤੁਸੀਂ ਭਗਵੰਤ ਮਾਨ ਨੂੰ
ਚਲੋ ਠੀਕ ਹੈ ਰਾਜਨ ਜੀ, ਇੱਕ
ਇਹ ਲੋਕ
ਪਵਿੱਤਰ
ਵਾਰੀ ਰਿਐਕਸ਼ਨ ਜੀ।
ਜਾਣਦੇ ਆ
ਠੀਕ ਹੈ
ਕਰ ਲਓ,
ਕਿ ਭਗਵੰਤ ਮਾਨ ਦੇ ਜਿਹੜੇ ਉਹ ਹੈ
ਵਿਰਕ ਜੀ, ਠੀਕ ਹੈ ਰਾਜਨ ਜੀ, ਹੁਣ
ਪਹਿਲਾਂ ਤੁਸੀਂ ਭਗਵੰਤ
ਨਾ
ਠੀਕ ਹੈ ਰਾਜਨ ਜੀ, ਠੀਕ ਹੈ ਵਿਰਕ
ਮਾਨ ਨੂੰ ਪਵਿੱਤਰ ਕਰ ਲਓ,
ਆਪਣੀਆਂ ਆਪਣਾ ਜਿਹੜੇ ਉਹਨਾਂ ਦੇ
ਜੀ, ਮੇਰੀ ਦੋਵਾਂ ਨੂੰ ਬੇਨਤੀ ਰਹੇਗੀ, ਵਿਰਕ ਸਾਹਿਬ ਤੁਹਾਡੀ ਵਾਰੀ ਹੈ,
ਤੁਸੀਂ ਭਗਵੰਤ ਮਾਨ
ਉਹ ਹੈ
ਰਿਐਕਸ਼ਨ ਦੇ ਦਿਓ ਹੁਣ।
ਨੂੰ ਪਵਿੱਤਰ ਕਰ ਲਓ, ਇੰਨਾ ਹੀ ਬੜਾ ਸ਼ਹਿਰ ਫਿਰ ਪਵਿੱਤਰ ਦਰਜਾ
ਜਿਹੜੀ ਉਹਨਾਂ ਦੀ ਸੋਚ ਹੈ ਉਹ
ਠੀਕ ਹੈ
ਦੇ ਦਿਆ ਜੀ।
ਸਿੱਖਾਂ ਲਈ ਹੈ।
ਰਾਜਨ ਜੀ, ਇੱਕ ਵਾਰੀ ਜਵਾਬ ਲੈ ਲਈ ਵਿਰਕ
ਉਹਨਾਂ ਨੇ ਸਿੱਖਾਂ
ਤੁਸੀਂ
ਜੀ ਤੋਂ ਅਸੀਂ।
ਨੂੰ ਐਡਾ ਵੱਡਾ
ਵਿਰਕ
ਭਗਵੰਤ ਮਾਨ ਨੂੰ
ਜਿਹੜਾ ਉਹਨਾਂ
ਜੀ, ਕਾਫੀ
ਪਵਿੱਤਰ ਕਰੋ ਪਹਿਲਾਂ,
ਨੇ ਫੈਸਲੇ ਸੁਣਾਏ ਸਿੱਖ ਧਰਮ ਦੇ ਲਈ
ਇਲਜ਼ਾਮ ਲਗਾਏ ਰਾਜਨ ਹੋਰਾਂ ਨੇ, ਉਹਨਾਂ ਨੇ ਕਿਹਾ
ਤੁਸੀਂ
ਭਗਵੰਤ ਮਾਨ ਜੀ ਨੇ, ਉਹ ਸੁਖਬੀਰ ਸਿੰਘ ਬਾਦਲ ਨੇ
ਸਾਡੀ ਸਰਕਾਰ ਨੇ ਇਹ ਕੀਤਾ, SGPC ਨੇ ਕੀ ਕੀਤਾ। ਰਾਜਨ ਜੀ ਠੀਕ
ਮੇਰੀ ਬੇਨਤੀ ਸੁਣੋ,
ਪੰਥ ਨੂੰ ਕਿਆ ਮਾਰਿਆ, ਗੁਨਾਹ
ਹੈ, ਰਾਜਨ ਜੀ ਠੀਕ ਹੈ, ਮੇਰੀ ਬੇਨਤੀ ਰਹੇਗੀ, ਰਿਸਪੈਕਟਡ ਹੋ
ਮੇਰੀ ਬੇਨਤੀ ਸੁਣੋ,
ਇਹਨਾਂ ਨੇ ਘਾਣ ਕੀਤਾ
ਤੁਸੀਂ ਬਹੁਤ ਜ਼ਿਆਦਾ।
ਜੇ ਇਸ ਗੱਲ ਦੀ
ਪੰਥ ਦਾ ਸੁਖਬੀਰ ਸਿੰਘ ਬਾਦਲ ਨੇ।
ਰਾਜਨ ਜੀ, ਇੱਕ ਵਾਰੀ ਵਿਰਕ ਸਾਹਿਬ ਮੈਨੂੰ ਉਹਨਾਂ ਨੂੰ ਚੁੱਪ ਕਰਾ ਲੈਣ ਦਿਓ, ਪਹਿਲੇ ਮੈਂ ਆਉਣਾ ਤੁਹਾਡੇ ਕੋਲ। ਰਾਜਨ ਜੀ, ਬੇਨਤੀ ਰਹੇਗੀ, ਤੁਹਾਡਾ ਰਿਐਕਸ਼ਨ ਆ ਗਿਆ, ਟਾਈਮ ਤੁਹਾਨੂੰ ਦਿੱਤਾ ਹੈ। ਵਿਰਕ ਸਾਹਿਬ, ਰਿਐਕਸ਼ਨ ਸਾਫ਼ ਤੌਰ ਤੇ ਕਹਿ ਰਹੇ ਸਾਡੀ ਸਰਕਾਰ ਨੇ ਜੋ ਕੰਮ ਕੀਤੇ ਉਹ ਗਿਣਾਏ ਉਹਨਾਂ ਨੇ, SGPC ਨੇ ਕੀ ਕੀਤਾ?
ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਮੇਰੀ
ਉਹ ਕਹਿੰਦੇ SGPC ਦਾ ਇੱਕ ਸਰੂਪ ਦੇ ਨਾਲ ਇੱਕ ਸਰੂਪ ਹੋਰ ਦੇ ਦਿੰਦੇ ਸੀਗੇ। ਵਿਰਕ ਸਾਹਿਬ
ਮੇਰੀ ਉਹ ਮੇਰੀ ਬੇਨਤੀ ਸੁਣੋ ਜੀ।
ਜੀ।
ਪਹਿਲੀ ਗੱਲ ਤਾਂ ਇਹ ਕਹਿ ਰਿਹਾ ਵੀ ਇਹਨਾਂ ਦੇ ਮੁਲਾਜ਼ਮਾਂ ਦੀਆਂ ਜ਼ਮਾਨਤਾਂ ਜਿਹੜੀਆਂ, ਜਦੋਂ ਸਾਡਾ ਮੁਲਾਜ਼ਮ ਰਿਹਾ ਹੀ ਕੋਈ ਨਹੀਂ, ਜੇ ਉਹਨਾਂ ਨੇ ਗਲਤੀ ਕੀਤੀ ਤਾਂ ਅਸੀਂ ਉਦੋਂ ਹੀ ਉਹਨਾਂ ਨੂੰ ਬਾਹਰ ਕੱਢਤਾ।
ਠੀਕ ਹੈ।
ਮੈਂ ਕਿਹਾ ਦਸ ਬੰਦਿਆਂ ਦੇ ਗੁਨਾਹ ਦਾ, ਮੈਂ ਜਮਾ ਮੈਂ ਤੁਹਾਡੇ ਮੁਲਾਜ਼ਮ ਨਹੀਂ ਕਿਹਾ, ਮੈਂ ਕਿਹਾ ਉਸ ਟਾਈਮ ਦੇ ਮੁਲਾਜ਼ਮ
ਨੰਬਰ ਇੱਕ। ਮੇਰੀ ਮੇਰੀ ਬੇਨਤੀ ਪਹਿਲਾਂ ਸੁਣ ਲਓ, ਉਹ ਬੇਨਤੀ ਦਾ ਸੁਣ ਲਾ ਹੁਣ।
ਚਲੋ ਰਾਜਨ ਜੀ, ਇੱਕ ਵਾਰੀ ਰਿਐਕਸ਼ਨ ਲੈ ਲੈਣ ਦਿਓ, ਮੈਂ
ਜਿਹੜੇ ਤੁਸੀਂ ਪਾਏ ਸੀਗੇ।
ਫਿਰ ਜੇ ਜੇ ਫਿਰ ਮੇਰੀ ਗੱਲ ਸੁਣ ਲਾ, ਉਹ ਗੱਲ ਤਾਂ ਸੁਣ ਲਾ ਹੁਣ ਕਾਲਿਆ, ਗੱਲ ਸੁਣ ਲਾ।
ਬੇਨਤੀ ਰਹੇਗੀ ਪਲੀਜ਼, ਏਦਾਂ ਜਨਤਾ ਨੂੰ ਸਮਝ ਨਹੀਂ ਆਣਾ, ਮੁੱਦਾ ਨਹੀਂ ਸਮਝ ਆਣਾ। ਵਿਰਕ ਜੀ, ਵਿਰਕ ਜੀ ਜੀ
ਜੇ ਅਸੀਂ ਬਾਹਰ ਦਾ ਰਸਤਾ ਵਿਖਾਇਆ, ਅਸੀਂ ਠੋਕ ਕੇ ਕਹਿੰਦੇ ਸਾਡੇ ਨਹੀਂ ਹੋਏਗੇ। ਤੁਹਾਡਾ ਵਿਜੇ ਸਿੰਗਲਾ, ਤੁਹਾਡਾ ਫੌਜਾ ਸਰਾਰੀ, ਤੁਹਾਡਾ ਮੰਗਤਰਾਮ, ਰਿਸ਼ਵਤ ਦੇ ਕੇਸ ਤੁਸੀਂ ਆਪ ਫੜੇ, ਕਿੰਨੇ ਕੁ ਬਾਹਰ ਕੱਢੇ ਜੇ?
ਹੂੰ
ਦੱਸੋ ਮੈਨੂੰ, ਜਵਾਬ ਹੈਗਾ ਤੁਹਾਡੇ ਕੋਲ ਕੋਈ?
ਬਾਹਰ ਬੈਠੇ ਆ ਜੀ ਉਹ, ਕੋਈ ਸਰਕਾਰਾਂ 'ਚ ਨਹੀਂ, ਕੋਈ ਮੰਤਰੀ ਨਹੀਂ ਹੈਗੇ ਉਹ।
ਵੱਡੇ ਤੁਸੀਂ ਆ ਗਏ, ਬੜੇ ਪਵਿੱਤਰ ਬਣਦੇ, ਬੜੇ ਕੁਝ ਕਰਦੇ ਹੋ।
ਤੁਸੀਂ ਗੱਲ ਭੜਕਾਓ ਨਾ, ਤੁਸੀਂ ਉੱਥੇ ਆਓ।
ਇੱਕ ਨੰਬਰ ਤੇ ਗੱਲ ਸੁਣੋ, ਹੁਣ ਗੱਲ ਸੁਣ ਲਾ, ਅਗਲੀ ਗੱਲ ਵੀ ਸੁਣ ਲਾ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਗੱਲ ਚੱਲ ਰਹੀ ਹੈ ਜਿਹੜੇ ਮਿਸਪਲੇਸ ਹੋਏ ਆ ਉੱਥੋਂ।
ਜਿਹੜੀ ਗੱਲ ਝੱਬਰ ਸਾਹਿਬ ਨੇ ਕਹੀ, ਜਿਹੜੀ ਗੱਲ ਝੱਬਰ ਸਾਹਿਬ ਨੇ ਕਹੀ, ਜਿਹੜੀ ਗੱਲ ਝੱਬਰ ਸਾਹਿਬ ਨੇ ਕਹੀ, ਉਹ ਝੱਬਰ ਸਾਹਿਬ ਦੀ ਗੱਲ ਦਾ ਵੀ ਸੁਣ ਲਾ।
ਹੂੰ
ਝੱਬਰ ਸਾਹਿਬ ਨੇ ਕਿਹਾ ਵੀ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਆ ਕਿ ਸਾਡੇ ਇਲਾਕੇ ਦੀ ਸੰਗਤ ਗਈ, ਅਸੀਂ ਤਿੰਨ ਸਰੂਪ ਉਹਨਾਂ ਨੂੰ ਕਿਹਾ ਸੀ ਰਿਕਮੈਂਡ ਕਰਨ ਵਾਸਤੇ, ਪਰ ਉਹਨਾਂ ਨੇ ਐਟ ਏ ਟਾਈਮ ਉੱਥੇ ਕਿਹਾ ਸਾਨੂੰ ਪੰਜ ਚਾਹੀਦੇ ਆ।
ਹੂੰ
ਅਸੀਂ ਹੁਣ ਗੱਡੀ ਲੈ ਕੇ ਆਏ ਆ,
ਜੀ
ਕਿੰਨੀ ਹਲਕੀ ਗੱਲ ਹੈ, ਤਿੰਨ ਸੌ ਅਠਾਈ ਵਾਰ ਹੋਇਆ ਇਹ, ਏਦਾਂ ਨਾ ਕੋਈ ਤਿੰਨ ਸੌ
ਪਾਲਕੀ ਲੈ ਕੇ ਆਏ ਆ। ਸੁਣੋ, ਉਹ ਮੇਰੀ
ਠੀਕ ਹੈ, ਚਲੋ ਰਾਜਨ ਜੀ, ਇੱਕ ਵਾਰੀ
ਅਠਾਈ ਵਾਰ ਹੋਊਗਾ।
ਗੱਲ ਤਾਂ ਪਹਿਲਾਂ ਸੁਣ ਲਾ।
ਜਵਾਬ ਲੈ ਲਈਏ ਵਿਰਕ ਜੀ ਦਾ ਹੁਣ ਇਸੀ ਗੱਲ ਤੇ ਹੀ। ਰਾਜਨ ਜੀ, ਹੁਣ ਇੱਕ ਮਿੰਟ ਬੇਨਤੀ ਰਹੇਗੀ। ਵਿਰਕ ਸਾਹਿਬ, ਇਹ ਜਿਹੜੀ ਝੱਬਰ ਸਾਹਿਬ ਦਾ ਬਿਆਨ ਸੁਣਾ ਰਹੇ, ਕੋਟ ਕਰ ਰਹੇ ਵਿੱਚ ਜੀ ਵਿਰਕ ਜੀ।
ਮੈਂ ਉਹੀ ਗੱਲ ਕਰ ਰਿਹਾ ਸਾਂ ਕਿ ਝੱਬਰ ਸਾਹਿਬ ਨੇ ਕਿਹਾ ਕਿ ਅਸੀਂ ਉੱਥੇ ਤਿੰਨ ਸਰੂਪ ਵਾਸਤੇ ਅਲਾਉ ਕੀਤਾ ਸੀ, ਪਰ ਉਹ ਸੰਗਤ ਕਹਿੰਦੀ ਵੀ ਅਸੀਂ ਪੰਜ ਸਰੂਪ ਲੈ ਕੇ ਜਾਣੇ ਆ, ਸਾਨੂੰ ਪੰਜ ਸਰੂਪ ਚਾਹੀਦੇ ਆ, ਕਿਉਂਕਿ ਸਾਡਾ ਉੱਥੇ ਸਰਦਾ ਨਹੀਂ, ਅਸੀਂ ਪਾਲਕੀ ਸਾਹਿਬ ਲੈ ਕੇ ਆਏ ਆ, ਨਾਲ ਗੁਰੂ ਦੀ ਸੰਗਤ ਲੈ ਕੇ ਆਏ ਆ।
ਠੀਕ ਹੈ, ਠੀਕ ਹੈ, ਹੂੰ
ਤੋਂ ਐਟ ਏ ਟਾਈਮ ਕਹਿੰਦੇ ਸਾਨੂੰ ਪ੍ਰਬੰਧ ਕਰਵਾਉਣਾ ਪਿਆ, ਜਦ ਕਿ ਸਾਡਾ ਅਸੀਂ ਪੂਰਾ ਪਹਿਲੋਂ ਤਿੰਨ ਦਿਨਾਂ ਦੀ ਸਾਰੀ ਰਿਪੋਰਟ ਤਿਆਰ ਕਰਕੇ ਭੇਜੀ ਸੀ।
ਹੂੰ
ਉਹਨਾਂ ਦਾ ਕਹਿਣ ਦਾ ਮਤਲਬ ਕੁਝ ਹੋਰ ਸੀ ਗੱਲ ਦਾ।
ਠੀਕ ਹੈ, ਹੂੰ
ਇਹ ਜਿਹੜੇ ਲੋਕ ਨੇ, ਇਹਨਾਂ ਦੇ ਕੋਲ ਹੋਰ ਬਹਾਨਾ ਤਾਂ ਹੈ ਕੋਈ ਨਹੀਂ, ਇਹਨਾਂ ਕੋਲ ਸਿਰਫ ਤੋਂ ਸਿਰਫ ਏਜੰਡਾ ਹੀ ਰਹਿ ਗਿਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲਾ, ਹੋਰ ਇਹਨਾਂ ਦੇ ਕੋਲ ਕੁਛ ਵੀ ਨਹੀਂ।
ਹੂੰ
ਡਿਵੈਲਪਮੈਂਟ ਇਹ ਨਹੀਂ ਦੱਸ ਸਕਦੇ ਵੀ ਸੋਲਾਂ ਮੈਡੀਕਲ ਕਾਲਜ ਅਸੀਂ ਕਿੱਥੇ ਬਣਾਏ, ਸੜਕਾਂ ਜਿਹੜੀਆਂ ਬਾਬੇ ਬਣਾ ਰਹੇ ਨੇ।
ਠੀਕ ਹੈ, ਹੂੰ
ਹਾਂਜੀ, ਹੋਰ ਜਿੰਨਾ ਵੀ ਇਹਨਾਂ ਨੇ ਹੁਣ ਤੱਕ ਪ੍ਰਚਾਰ ਕੀਤਾ, ਵੱਡੇ ਵੱਡੇ ਹੋਰਡਿੰਗ ਬੋਰਡ ਲਵਾਏ ਨੇ, ਉਹ ਸਾਰਾ ਕੁਝ ਇਹਨਾਂ ਦਾ ਲੋਕਾਂ ਦੇ ਸਾਹਮਣੇ ਆ ਚੁੱਕਾ, ਸਾਰਾ ਕੁਝ ਲੋਕ ਜਾਣ ਚੁੱਕੇ ਆ।
ਹੂੰ ਹੂੰ ਹੂੰ
ਮੈਂ ਕਹਿੰਦਾ ਵੀ ਤੁਸੀਂ ਨਾ ਅੱਜ ਇਹਨਾਂ ਨੂੰ ਕੋਈ ਜਨਰਲ ਇਜਲਾਸ ਕਰਾ ਲੈਣਾ, ਜਨਰਲ ਇਜਲਾਸ ਅੱਜ, ਸੌਰੀ ਮਾਫ ਕਰਨਾ, ਜਨਰਲ ਚੋਣਾਂ ਅੱਜ ਕਰਾਉਣ ਦੀ ਸਿਫਾਰਿਸ਼ ਕਰ ਲੈਣ, ਤੇ ਫਿਰ ਵੇਖਿਓ ਸੰਗਤ ਕਿਹੜੇ ਭਾਅ ਇਹਨਾਂ ਨੂੰ ਤੋਲ ਕੇ ਭੇਜਦੀ।
ਠੀਕ ਹੈ, ਠੀਕ ਹੈ। ਚਲੋ ਹੁਣ ਛੋਟੇ ਜਿਹਾ ਰਿਐਕਸ਼ਨ ਚਾਹਾਂਗਾ ਕਿਉਂਕਿ ਸਮਾਂ ਲਿਮਟਿਡ ਜਿਹਾ ਰਹੇਗਾ। ਰਾਜਨ ਜੀ, ਲਾਸਟ ਰਿਐਕਸ਼ਨ ਚਾਹੂੰਗਾ। ਉਹ ਜ਼ਿਕਰ ਕਰ ਰਹੀ ਹੈ ਕਿ ਜਨਤਾ ਸਭ ਕੁਝ ਜਾਣਦੀ ਹੈ, ਜਨਤਾ ਜਨਤਾ ਦਾ ਜ਼ਿਕਰ ਕਰ ਰਹੀ ਹੈ, ਇਹ ਕਿਸ ਗੱਲ ਦਾ ਜ਼ਿਕਰ ਕਰ ਰਹੇ? ਜਨਤਾ ਕੀ ਜਾਣਦੀ ਹੈ, ਕਿਸ ਚੀਜ਼ ਦਾ ਜ਼ਿਕਰ ਕਰ ਰਹੇ ਵਾਰ-ਵਾਰ?
ਦੇਖੋ, ਇਹ ਕਹਿੰਦੇ ਆ ਵੀ ਜਿਹੜਾ ਇਸ਼ੂ ਹੈ, ਇਹ ਕਹਿੰਦੇ ਇਹ ਤਾਂ ਕਾਮਨ ਜਿਹਾ ਇਸ਼ੂ ਇਹਨਾਂ ਨੇ ਚੱਕ ਲਿਆ ਜੀ, ਇਸ ਚੀਜ਼ ਨੂੰ ਕਾਮਨ ਇਸ਼ੂ ਕਹਿ ਰਹੇ ਆ। ਇਹ ਕਹਿੰਦੇ ਇੱਕ ਵਾਰੀ ਅਸੀਂ ਐਕਸਟਰਾ ਦਿੱਤਾ, ਇਹਨਾਂ ਦੀ ਗੱਲਾਂ 'ਚ ਕੋਈ ਦਮ ਹੈਗਾ?
ਹੂੰ
ਤਿੰਨ ਸੌ ਅਠਾਈ ਵਾਰ ਦਿੱਤੇ ਤੁਸੀਂ ਐਕਸਟਰਾ ਪਾਵਨ ਸਰੂਪ ਲੋਕਾਂ ਨੂੰ ਬਿਨਾਂ ਉਹਦੇ ਰਿਕਾਰਡ ਦੇ।
ਹੂੰ ਹੂੰ
ਕਿੰਨੀ ਵੱਡੇ ਝੂਠ, ਕਿੰਨੇ ਵੱਡੇ ਡਰਾਮੇ ਕਰ ਰਹੇ ਆ। ਇਹ ਕਹਿੰਦੇ ਇਹ ਇਹਨਾਂ ਨੇ ਉਹੀ ਮਸਲਾ ਚੱਕ ਲਿਆ ਜੀ। ਇਹ ਮਸਲਾ ਐਵੇਂ ਹੀ ਹੈ।
ਹੂੰ ਹੂੰ
ਸਾਡੇ ਗੁਰੂ ਸਾਹਿਬ ਸਾਡੇ ਪਿਤਾ ਸਾਡੇ ਸਾਡੇ ਗੁਰੂ ਹੈ, ਰੱਬ ਹੈ ਸਾਡੇ, ਜਿੰਨਾ ਜਿਨ੍ਹਾਂ ਤੇ ਅਸੀਂ ਆਪਣੀ ਬਾਣੀ ਪੜ੍ਹ ਕੇ ਆਪਣੀ ਜ਼ਿੰਦਗੀ ਚਲਾਉਂਦੇ ਹਾਂ, ਉਹਨਾਂ ਨੇ ਸਾਡੇ ਸਤਿਗੁਰੂ ਨਾਨਕ ਪ੍ਰਗਟਿਆ, ਮੈਂ ਧੁੰਦ ਜਗ ਚਾਨਣ ਹੋਏ, ਉਹਨਾਂ ਨੇ
ਆਹ ਉਹ ਮੈਂ ਕਹਿੰਦਾ ਜੀ, ਜਿਵੇਂ ਜਿਵੇਂ ਤੁਸੀਂ ਪਹਿਲਿਆਂ ਦਾ ਇਨਸਾਫ ਦੇਤਾ, ਜਿਵੇਂ ਤੁਸੀਂ ਜਿਵੇਂ ਤੁਸੀਂ ਪਹਿਲਾਂ ਬੇਅਦਬੀਆਂ ਦਾ ਇਨਸਾਫ ਦੇਤਾ, ਉਵੇਂ ਯਾਰ ਫਿਰ ਤੁਹਾਡੇ ਕੋਲ
ਪਰ ਇਹਨਾਂ ਨੇ
ਸਾਨੂੰ ਚਾਨਣ ਦਿਖਾਉਂਦੇ
ਡਰਾਮੇ ਨੇ।
ਕਮੇਟੀ ਵੀ ਬਣਾਉਣੀ ਹੈ ਨਾ ਹੁਣ ਵਿਰਕ ਸਾਹਿਬ, ਬਿੱਲ ਵੀ ਪਾਸ ਹੋਇਆ, ਤੁਹਾਨੂੰ ਯਾਦ ਹੋਣਾ, ਕਮੇਟੀ ਵੀ ਗਠਿਤ ਹੋਣੀ ਹੈ, ਉਹ ਵਿਚਾਰ ਚਰਚਾ ਚੱਲ ਰਹੀ ਹੈ।
ਗੁਰੂ ਸਾਹਿਬ ਸਾਡੀ ਜ਼ਿੰਦਗੀ ਜੀਣ ਦਾ।
ਕਮੇਟੀ ਜਿਹੜੀ
ਕਾਹਦੀ ਵਿਚਾਰ
ਇਹ ਕਹਿੰਦੇ
ਮੈਨੂੰ ਯਾਦ ਨਹੀਂ ਆ ਰਿਹਾ
ਚਰਚਾ ਜੀ?
ਇਹ
ਮੰਤਰੀ ਕਿਹੜੇ ਸੀਗੇ, ਉਹ ਮੰਤਰੀ
ਕਾਹਦੀ
ਮੁੱਦਾ ਤਾਂ ਇਹਨਾਂ ਨੇ ਉਹੀ
ਦੀ ਅਗਵਾਈ 'ਚ
ਕਾਹਦੀ
ਚੱਕ ਲਿਆ।
ਕਮੇਟੀ ਹੈ। ਜੀ ਜੀ
ਕਾਹਦੀ ਵਿਚਾਰ ਚਰਚਾ ਜੀ?
ਇਹ ਮੁੱਦਾ ਐਵੇਂ ਸਮਝਦੇ ਆ ਗੁਰੂ ਸਾਹਿਬ ਦੇ ਮੁੱਦੇ ਨੂੰ।
ਕਾਹਦੀ ਕਮੇਟੀ ਬਣਾਈ, ਕਾਹਦੀ ਵਿਚਾਰ ਚਰਚਾ ਜੀ?
ਹੂੰ
ਇਹਨਾਂ ਦੀ ਗੱਲ ਦੇਖ ਲਓ, ਕਹਿੰਦੇ ਇਹ ਤਾਂ ਮੁੱਦਾ ਇਹਨਾਂ ਨੇ ਐਵੇਂ ਚੱਕ ਲਿਆ। ਇਸ ਮੁੱਦੇ ਨੂੰ ਐਵੇਂ ਹੀ ਸਮਝਦੇ।
ਕਰੋੜਾਂ ਕਰੋੜਾਂ ਰੁਪਈਆ ਦਾ ਨੁਕਸਾਨ ਇਹ ਰੋਜ਼ਾਨਾ ਕਰ ਰਹੇ ਨੇ।
ਇਹ ਮੁੱਦੇ ਤਾਂ ਇਹ ਮੇਨ ਮੁੱਦੇ ਐ।
ਹੂੰ
ਕਰੋੜਾਂ ਰੁਪਈਆ ਪੰਜਾਬ ਦੀ ਸੰਗਤ ਦਾ ਦਾ ਪੈਸੇ ਦਾ ਨੁਕਸਾਨ ਇਹ ਰੋਜ਼ਾਨਾ ਕਰ ਰਹੇ ਨੇ ਇਸ਼ਤਿਹਾਰ ਲਾ ਕੇ।
ਹੂੰ
ਹਕੀਕੀ ਕੁਛ ਵੀ ਨਹੀਂ ਹੈਗਾ।
ਕਿੰਨੇ ਸੁਖਬੀਰ ਬਾਦਲ SGPC ਦੇ ਪੈਸੇ ਖਾਂਦਾ, ਅਸੀਂ SGPC ਦੇ ਪੈਸੇ ਨਹੀਂ ਖਾਂਦੇ।
ਹੁਣ ਇਹ ਫੇਲ ਹੋ ਚੁੱਕੇ ਨੇ, ਇਹ ਹੁਣ ਫੇਲ ਹੋ ਚੁੱਕੇ ਨੇ, ਇਹ ਖਤਮ ਹੋਣ ਦੇ ਕਿਨਾਰੇ ਨੇ।
ਸੁਖਬੀਰ ਬਾਦਲ ਕਰਦਾ ਪ੍ਰਚਾਰ SGPC ਦੇ ਪੈਸੇ ਨਾਲ ਆਪਦਾ।
ਇੱਥੇ ਇੱਥੇ ਲੋਕ ਕਿਹਾ ਕਰਨਗੇ, ਇੱਥੇ ਆਉਣ ਵਾਲੇ ਇਤਿਹਾਸ 'ਚ ਲੋਕ ਕਿਹਾ ਕਰਨਗੇ ਕਿ ਕਿਤੇ ਦਿੱਲੀ ਦਿੱਲੀ ਦੀਆਂ ਪੈਦਾ ਕੀਤੀਆਂ ਗਿਰਜਾਂ ਵੀ ਆਈ
ਸੁਖਬੀਰ ਬਾਦਲ ਤੁਹਾਡੇ ਭੋਗ ਪਾਉਂਦਾ SGPC ਦੇ ਪੈਸੇ ਨਾਲ। ਕੀ ਗੱਲਾਂ ਕਰਦੇ ਹੋ ਤੁਸੀਂ? ਧੋਖੇਬਾਜ਼ ਬੇਮੁਖੀ ਹੋ ਤੁਸੀਂ।
ਹੂੰ
ਪੰਜਾਬ ਦੇ ਵਿੱਚ। ਇਹਨਾਂ ਦਾ ਇਤਿਹਾਸ ਇਸ ਤਰੀਕੇ ਨਾਲ ਲਿਖਿਆ ਜਾਏਗਾ ਕਿ ਦਿੱਲੀ ਦੀਆਂ ਪੈਦਾ ਕੀਤੀਆਂ ਗਿਰਜਾਂ ਵੀ ਕਿਤੇ ਪੰਜਾਬ 'ਚ ਆਈਆਂ,
ਹੂੰ ਇਤਿਹਾਸ ਤੁਹਾਡਾ ਲਿਖਿਆ ਗਿਆ,
ਹੂੰ
ਜਿਹੜੀਆਂ ਪੰਜਾਬ ਨੂੰ ਖਾ ਗਈਆਂ ਲੋਚ ਲੋਚ ਕੇ।
ਇਤਿਹਾਸ ਤਾਂ ਸੁਖਬੀਰ ਬਾਦਲ ਦਾ ਲਿਖਿਆ ਗਿਆ। ਹੁਣ ਮਹਾਰਾਜ ਨੇ ਦਰਕਨਾਰ ਕਰਤਾ ਉਹਨੂੰ ਆਪਣੀ ਹਜ਼ੂਰੀ ਚੋਂ।
ਮਤਲਬ ਮੈਂ ਕਿਹਾ ਬਿਲਕੁਲ ਤੁਹਾਡਾ ਤੁਹਾਡਾ ਇਹੋ ਜਿਹਾ ਇਤਿਹਾਸ ਲਿਖਿਆ ਜਾਣਾ ਹੈ ਕਿ ਲੋਕ ਇਹ ਕਿਹਾ
ਹੂੰ
ਤੁਹਾਨੂੰ
ਕਰਨਗੇ ਦਿੱਲੀ ਦੀਆਂ
ਜੀ
ਸੁਖਬੀਰ ਬਾਦਲ ਦੇ ਜਿਹੜੇ ਤੁਸੀਂ ਬਣੇ ਫਿਰਦੇ ਹੋ ਨਾ, ਸੁਖਬੀਰ ਬਾਦਲ ਦਾ ਇਤਿਹਾਸ ਲਿਖ ਗੁਰੂ ਸਾਹਿਬ ਨੇ ਆਪਦੇ ਦਰਬਾਰ ਚੋਂ ਉਹਨੂੰ ਦਰਕਨਾਰ ਕਰਤਾ।
ਗਿਰਜਾਂ, ਦਿੱਲੀ ਦੀਆਂ ਗਿਰਜਾਂ, ਦਿੱਲੀ ਦੀਆਂ ਪੈਦਾ ਕੀਤੀਆਂ ਗਿਰਜਾਂ, ਦਿੱਲੀ ਦੀਆਂ ਪੈਦਾ ਕੀਤੀਆਂ ਗਿਰਜਾਂ ਜਿਹੜੀਆਂ ਪੰਜਾਬ ਨੂੰ ਨੋਚ ਨੋਚ ਕੇ ਖਾ ਗਈਆਂ,
ਹਾਂ, ਲੋਕ
ਠੀਕ ਹੈ, ਠੀਕ ਹੈ, ਚਲੋ
ਦਿੱਲੀ ਦੀਆਂ
ਲੈ ਕੇ ਆਏ ਆ
ਜੀ, ਸਮਾਂ ਇਜਾਜ਼ਤ ਨਹੀਂ ਦੇ
ਪੈਦਾ ਕੀਤੀਆਂ ਗਿਰਜਾਂ,
ਉਹਨਾਂ ਨੂੰ, ਲੋਕਾਂ ਨੇ ਵੋਟ ਪਾਈ ਹੈ।
ਰਿਹਾ ਹੁਣ। ਠੀਕ ਹੈ ਦਿਲਬਾਗ ਜੀ, ਬਹੁਤ ਬਹੁਤ ਧੰਨਵਾਦ। ਅਮਰਦੀਪ ਰਾਜਨ ਜੀ, ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ।
ਦਿੱਲੀ ਦੀਆਂ ਪੈਦਾ ਕੀਤੀਆਂ।
ਤੁਹਾਡੇ ਦੋਹਾਂ ਦੇ ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ SGPC ਤੇ ਸਰਕਾਰ ਦਾ ਵੀ। ਬਹੁਤ ਬਹੁਤ ਧੰਨਵਾਦ ਇਸ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਜਿਹੜੇ ਗੈਸਟ ਨੇ ਜੁੜੇ ਸੀ। ਤਾਂ ਜ਼ਿਕਰ ਤੁਸੀਂ ਇਸ ਪੂਰੇ ਪ੍ਰੋਗਰਾਮ ਸਾਫ਼ ਤੌਰ ਤੇ ਵੇਖਿਆ, SGPC ਜ਼ਿਕਰ ਕਰ ਰਹੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਬਣਾਈ, ਜਿਹੜੀ ਜਾਂਚ ਕੀਤੀ, ਜਿਹੜੀ ਸਜ਼ਾਵਾਂ ਲਾਈਆਂ, ਉਸ ਤੋਂ ਉੱਪਰ ਸਰਕਾਰ ਨਹੀਂ ਹੋ ਸਕਦੀ। ਸਰਕਾਰ ਇਹ ਪੱਖ ਪੇਸ਼ ਕਰ ਰਹੀ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪ ਜੋ ਕਿ ਗੁੰਮ ਹੋਏ, ਗੁੰਮਸ਼ੁਦਗੀ ਨੂੰ ਲੈ ਕੇ ਮਾਮਲਾ ਦਰਜ ਹੋਇਆ, ਉਹ ਗੁੰਮ ਹੋਏ ਤਾਂ ਹੋਏ ਕਿਵੇਂ? ਜ਼ਿੰਮੇਵਾਰੀ ਤਾਂ ਫਿਰ SGPC ਦੀ ਹੈ, ਤਾਂ SGPC ਹੁਣ ਕਿੱਥੇ ਹੈ? ਹੁਣ ਇਸ ਵਿਸ਼ੇ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਸਿਆਸਤ ਵਾਰ ਪਲਟਵਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੋਰ ਤੇ ਵਧੇਰੇ ਖਬਰਾਂ ਜੁੜੇ ਰਹੋ ਵਰਲਡ ਪੰਜਾਬੀ ਟੀਵੀ ਦੇ ਨਾਲ। ਮੈਨੂੰ ਸ਼ਿਵਮ ਮਹਾਜਨ ਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।